ਜਲੰਧਰ ਦੇ 700 ਘਰਾਂ ਦੇ ਉੱਪਰ ਪੀਲਾ ਪੰਜਾ ਫਿਰਨ ਨੂੰ ਤਿਆਰ ਸੀਗਾ।
ਬਈ ਜਿਸ ਟਾਈਮ ਬੇਅੰਤ ਨਗਰ ਦੇ ਵਿੱਚ ਤੁਸੀਂ ਕਹਿੰਦੇ ਆ ਵੀ ਬਿਜਲੀ ਘਰ ਮਹਿਕਮੇ ਦਾ ਇਹ ਜਿਹੜੀ ਜਗ੍ਹਾ ਆ, ਜਿਹੜਾ 6-700 ਘਰ ਆ ਰਿਹਾ ਆ, ਬਿਜਲੀ ਮਹਿਕਮੇ ਦੇ ਥਾਂ ਦੇ ਵਿੱਚ ਆ ਰਿਹਾ ਆ, ਤੇ ਉਦੋਂ ਸਰਕਾਰ ਨੂੰ ਨਹੀਂ ਸੀ ਪਤਾ? ਜਦੋਂ ਉਹਨਾਂ ਦੇ ਆਧਾਰ ਕਾਰਡ ਬਣੇ ਆ, ਜਦੋਂ ਉਹਨਾਂ ਦੀਆਂ ਵੋਟਾਂ ਬਣੀਆਂ ਆ, ਜਦੋਂ ਉਹਨਾਂ ਦੇ ਮੈਰਿਜ ਸਰਟੀਫਿਕੇਟ ਬਣੇ ਆ, ਡੈਥ ਸਰਟੀਫਿਕੇਟ ਬਣੇ ਆ, ਉਹਨਾਂ ਦੇ ਬੱਚਿਆਂ ਦੇ ਸਕੂਲਾਂ ਦੇ ਬਣੇ ਆ, ਉਦੋਂ ਬਿਜਲੀ ਮਹਿਕਮੇ ਦੀ ਨਹੀਂ ਸੀ ਜਗ੍ਹਾ? ਸਰਕਾਰ ਉੱਦਾਂ ਕਹਿੰਦੀ ਆ ਬੇਟੀ ਪੜਾਓ ਬੇਟੀ ਬਚਾਓ, ਉਸ ਟਾਈਮ ਤੇ ਸਰਕਾਰ ਨੂੰ ਨਹੀਂ ਪਤਾ ਲੱਗਾ ਵੀ ਇੱਥੇ ਬੱਚੇ ਵੀ ਆ? ਜਦੋਂ ਅਸੀਂ ਰਾਤ ਅਸੀਂ ਤੜਕੇ ਪੀਲਾ ਪੰਜਾ ਚਲਾਇਆ, ਇਹ ਕਿੱਥੇ ਜਾਣਗੇ ਆਪਣੇ ਬੱਚਿਆਂ ਨੂੰ ਲੈ ਕੇ, ਇਹ ਕਿੱਥੇ ਬੈਠਣਗੇ? ਇੱਕ ਇਹ ਜਿਹੜਾ 12 ਸਾਲ ਇੱਕ ਘਰ ਦੇ ਵਿੱਚ ਆਪਾਂ ਰਹਿ ਜਾਈਏ ਤੇ ਸਾਨੂੰ ਕੋਈ ਸਰਕਾਰ ਕੱਢ ਨਹੀਂ ਸਕਦੀ। ਇਹ ਸਰਕਾਰ ਨੇ ਵੀ ਕਿਹਾ ਆ ਵੀ 12 ਸਾਲ ਜੇ ਇਸ ਘਰ ਦੇ ਵਿੱਚ ਰਹਿ ਕੇ ਨਹੀਂ ਕੱਢ, ਤਾਂ ਇਹ ਤਾਂ ਸੰਨ 47 ਦੇ ਆਏ ਆ।
ਪਰ ਜਿਹੜਾ ਬੇਅੰਤ ਨਗਰ ਆ, ਜਿਹੜੇ ਸਾਡੇ ਘਰ ਢਾਏ ਆ, ਤੇ ਇਹ ਘਰ ਨਹੀਂ ਢਹਿਣੇ ਚਾਹੀਦੇ, ਕਿਉਂਕਿ ਸਾਨੂੰ ਪਤਾ ਆ ਕਿ ਅਸੀਂ 3 ਸਾਲ ਹੋ ਗਏ ਆ ਸੜਕਾਂ ਤੇ ਬੈਠੇ ਆ, ਜਾਂ ਅਸੀਂ ਜਾਣਦੇ ਆ ਜਾਂ ਪਰਮਾਤਮਾ ਜਾਣਦਾ ਆ। ਅਸੀਂ ਮਰਨਾ ਮਨਜ਼ੂਰ ਆ, ਪਰ ਆਪਣੇ ਇਹ ਜਿਹੜੀ ਜਗ੍ਹਾ ਛੱਡਣੀ ਉਹ ਮਨਜ਼ੂਰ ਨਹੀਂ ਆ।
ਉਹਨਾਂ ਲਈ ਇੰਨਾ ਔਖਾ ਹੈ ਨਾ, ਪਰ ਅਸੀਂ ਹਰ ਇੱਕ ਗੱਲ ਐਡਜਸਟ ਕੀਤੀ ਹੈ, ਮਤਲਬ ਸਿੱਖੀ ਹੈ ਇਸ ਰੱਬ ਕੋਲ ਕਿ ਜਿੰਨਾ ਮਰਜ਼ੀ ਔਖਾ ਟਾਈਮ ਆ ਕੱਟਣਾ ਚਾਹੀਦਾ, ਲੇਕਿਨ ਔਖਾ ਟਾਈਮ ਰੱਬ ਨਹੀਂ ਦਿੰਦਾ, ਔਖਾ ਟਾਈਮ ਜਦ ਵੀ ਦਿੰਦੀ ਸਰਕਾਰ ਦਿੰਦੀ ਹੈ।
ਅੱਛਾ, ਕਦੋਂ ਤੋਂ ਤੁਸੀਂ ਇੱਥੇ ਰਹਿ ਰਹੇ ਸੀ ਤਾਂ ਹੁਣ ਜਿਸ ਤਰੀਕੇ
ਸਾਡਾ ਤਾਂ ਜੰਮਪਲ ਹੀ ਇੱਥੋਂ ਦਾ, ਸਾਡੇ ਬਜ਼ੁਰਗ ਪੰਜ ਪੀੜ੍ਹੀਆਂ, ਪੰਜਵੀਂ ਪੀੜ੍ਹੀ ਆ ਗਈ ਆ। ਹੁਣ ਕਿੰਨਾ ਕੁ ਦੱਸੀਏ? ਜੇ ਸਰਕਾਰ ਨੂੰ ਇੰਨਾ ਪਤਾ ਹੁੰਦਾ, ਉਦੋਂ ਦੀ ਪਹਿਲੀ ਪੀੜ੍ਹੀ ਨੂੰ ਉਠਾਲ ਕੇ ਤੇ ਕੱਢ ਦਿੰਦੀ, ਤੇ ਕੁਛ ਅੱਜ ਨੂੰ ਸੋਚਿਆ ਹੁੰਦਾ ਸਾਡੇ ਮਾਪਿਆਂ ਨੇ। ਜਦੋਂ ਸਾਨੂੰ ਪਤਾ ਸਾਡੀ ਜਗ੍ਹਾ, ਅਸੀਂ ਅੱਜ ਵੀ ਖੜੇ ਆ, ਜਿਸ ਟਾਈਮ ਮਰਜ਼ੀ ਅਸੀਂ ਖੜੇ ਆ, ਕਿਉਂਕਿ ਸਾਡੇ ਨਾਲ ਜੋ ਕੁਝ ਹੋਇਆ, ਅਸੀਂ ਕਹਿੰਦੇ ਪਰਮਾਤਮਾ ਕਿਸੇ ਨਾਲ ਨਾ ਹੋਏ, ਕਿਉਂਕਿ ਜਿੰਨੀ ਜ਼ਿੰਦਗੀ ਅਸੀਂ 3 ਸਾਲ ਦੇ ਵਿੱਚ ਜਿਹੜੀ ਨਰਕਾਂ ਦੇ ਵਿੱਚ ਕੱਢ ਰਿਹਾ, ਵਾਹਿਗੁਰੂ ਇੱਦਾਂ ਦੀ ਕਿਸੇ ਨੂੰ ਨਾ ਕਢਾਏ, ਉਹਨਾਂ ਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ।
ਸਤਿ ਸ਼੍ਰੀ ਅਕਾਲ, RPD24 ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡੇ ਨਾਲ ਆਂਚਲ। ਜਲੰਧਰ ਦੇ 700 ਘਰਾਂ ਦੇ ਉੱਪਰ ਪੀਲਾ ਪੰਜਾ ਫਿਰਨ ਨੂੰ ਤਿਆਰ ਸੀਗਾ, ਪਰ ਉਹ ਪਰਿਵਾਰ ਜਿਹੜੇ ਨੇ ਉਹ ਕੋਰਟ ਦੇ ਵਿੱਚ ਪਹੁੰਚ ਜਾਂਦੇ ਨੇ, ਕਿਉਂਕਿ ਬਿਜਲੀ ਬੋਰਡ ਦੇ ਨਾਲ ਉਹਨਾਂ ਦੀ ਜ਼ਮੀਨ ਦਾ ਰੌਲਾ ਸੀ, ਉਹਨਾਂ ਦਾ ਕੇਸ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇਹ ਕੇਸ ਜਿਹੜਾ ਕਾਫੀ ਲੰਬਾ ਕੋਰਟ ਦੇ ਵਿੱਚ ਚੱਲਿਆ ਸੀਗਾ, ਜਿਸ ਤੋਂ ਬਾਅਦ ਬਿਜਲੀ ਬੋਰਡ ਹਾਲ ਹੀ ਦੇ ਵਿੱਚ ਕੇਸ ਜਿੱਤੀ ਸੀ ਤਾਂ ਕਬਜ਼ਾ ਲੈਣ ਦੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਨੋਟਿਸ ਕਈ ਘਰਾਂ ਨੂੰ ਜਾ ਚੁੱਕਿਆ ਸੀ, ਜਿਸ ਤੋਂ ਬਾਅਦ ਮੁੜ ਤੋਂ ਮਾਮਲਾ ਕੋਰਟ ਦੇ ਵਿੱਚ ਪਹੁੰਚਿਆ ਹੋਇਆ ਹੈ ਤਾਂ ਉਸ ਦੀ ਸੁਣਵਾਈ ਜਿਹੜੀ ਹੈ ਹੁਣ 14 ਤਰੀਕ ਨੂੰ ਹੋਏਗੀ। ਪਰ ਉੱਥੇ ਹੀ ਜੇ ਆਪਾਂ ਜਲੰਧਰ ਦੇ ਦੂਸਰੇ ਪਾਸੇ ਇੱਕ ਕੋਨਾ ਆਪਾਂ ਬੇਅੰਤ ਨਗਰ ਦੀ ਗੱਲ ਕਰ ਰਹੇ ਹਾਂ ਤਾਂ ਦੂਸਰਾ ਕੋਨਾ ਜਿਹੜਾ ਹੈ ਲਤੀਫਪੁਰੇ ਦਾ ਹੈ, ਜਲੰਧਰ ਦਾ ਹੀ, ਜਿੱਥੇ ਕਾਫੀ ਸਾਲ ਹੋ ਚੁੱਕੇ ਨੇ, ਪਰਿਵਾਰ ਜਿਹੜੇ ਨੇ ਉਹ ਉਹਨਾਂ ਦੇ ਘਰ ਢਹਿ ਢੇਰੀ ਹੋ ਚੁੱਕੇ ਨੇ, ਉਹਨਾਂ ਦੇ ਘਰ ਢਾਹ ਦਿੱਤੇ ਗਏ ਸੀ, ਜਿਸ ਤੋਂ ਬਾਅਦ ਪਰਿਵਾਰ ਜਿਹੜੇ ਨੇ ਕਈ ਖੁੱਲ੍ਹੀ ਛੱਤ ਹੇਠਾਂ ਰਹਿਣ ਨੂੰ ਮਜਬੂਰ ਹੈਗੇ ਨੇ। ਤੇ ਉਹਨਾਂ ਦੇ ਕੀ ਕੁਝ ਹਾਲਾਤ ਨੇ, ਉਹ ਇਸ ਬਾਰੇ ਕੀ ਕੁਝ ਸੋਚਦੇ ਹੈਗੇ ਨੇ, ਉਹਨਾਂ ਨਾਲ ਆਪਾਂ ਗੱਲ ਕਰਾਂਗੇ। ਤਾਂ ਮੈਡਮ, ਮੈਂ ਸਭ ਤੋਂ ਪਹਿਲਾਂ
ਉਦੋਂ ਕਿਉਂ ਬਣਾਇਆ? ਫਿਰ ਉਹਨਾਂ ਦੇ ਮੀਟਰ ਉਹਨਾਂ ਦੇ ਲੱਗੇ ਹੋਆ, ਕਲੈਕਸ਼ਨ ਉਹਨਾਂ ਦੇ ਲੱਗੇ ਹੋਆ। ਤੇ ਫਿਰ ਜਿਹੜਾ ਆਹ ਯੋਜਨਾ ਜਿਹੜੀ ਸਰਕਾਰ ਦੀ ਚੱਲੀ ਸੀ ਵੀ ਘਰ ਬਣਾਉਣ ਦੀ, ਉਹ ਘਰ ਵੀ ਆਲਰੇਡੀ ਉਹਨਾਂ ਨੂੰ ਜਿਹੜਾ 1,80,000 ਰੁਪਈਆ ਆਇਆ ਉਸ ਘਰ ਵਾਸਤੇ। ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਆ ਵੀ ਜਿਹੜੀ ਸਰਕਾਰਾਂ ਆ, ਜਿੱਦਾਂ ਜਿਹੜੀ ਸਰਕਾਰ ਜਿਹੜੀ ਆਮ ਪਾਰਟੀ ਦੀ ਆਈ ਆ, ਇਹ ਆਮ ਪਾਰਟੀ ਦੀ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹੀਦੀ ਸੀ ਵੀ ਜਿਸ ਟਾਈਮ ਬੇਅੰਤ ਨਗਰ ਦੇ ਵਿੱਚ ਤੁਸੀਂ ਕਹਿੰਦੇ ਆ ਵੀ ਬਿਜਲੀ ਘਰ ਮਹਿਕਮੇ ਦਾ ਇਹ ਜਿਹੜੀ ਜਗ੍ਹਾ ਆ, ਜਿਹੜਾ 600-700 ਘਰ ਆ ਰਿਹਾ ਆ ਬਿਜਲੀ ਮਹਿਕਮੇ ਦੇ ਥਾਂ ਦੇ ਵਿੱਚ ਆ ਰਿਹਾ ਆ, ਤੇ ਉਦੋਂ ਸਰਕਾਰ ਨੂੰ ਨਹੀਂ ਸੀ ਪਤਾ? ਜਦੋਂ ਉਹਨਾਂ ਦੇ ਆਧਾਰ ਕਾਰਡ ਬਣੇ ਆ, ਜਦੋਂ ਉਹਨਾਂ ਦੀਆਂ ਵੋਟਾਂ ਬਣੀਆਂ ਆ, ਜਦੋਂ ਉਹਨਾਂ ਦੇ ਮੈਰਿਜ ਸਰਟੀਫਿਕੇਟ ਬਣੇ ਆ, ਡੈਥ ਸਰਟੀਫਿਕੇਟ ਬਣੇ ਆ, ਉਹਨਾਂ ਦੇ ਬੱਚਿਆਂ ਦੇ ਸਕੂਲਾਂ ਦੇ ਬਣੇ ਆ, ਉਦੋਂ ਬਿਜਲੀ ਮਹਿਕਮੇ ਦੀ ਨਹੀਂ ਸੀ ਜਗ੍ਹਾ? ਉਦੋਂ ਕਿਉਂ ਬਣਾਇਆ? ਫਿਰ ਉਹਨਾਂ ਦੇ ਮੀਟਰ ਉਹਨਾਂ ਦੇ ਲੱਗੇ ਹੋਆ, ਕਲੈਕਸ਼ਨ ਉਹਨਾਂ ਦੇ ਲੱਗੇ ਹੋਆ। ਤੇ ਫਿਰ ਜਿਹੜਾ ਆਹ ਯੋਜਨਾ ਜਿਹੜੀ ਸਰਕਾਰ ਦੀ ਚੱਲੀ ਸੀ ਵੀ ਘਰ ਬਣਾਉਣ ਦੀ, ਉਹ ਘਰ ਵੀ ਆਲਰੇਡੀ ਉਹਨਾਂ ਨੂੰ ਜਿਹੜਾ 1,80,000 ਰੁਪਈਆ ਆਇਆ ਉਸ ਘਰ ਵਾਸਤੇ, ਉਹ ਘਰ ਵੀ ਸਰਕਾਰ ਨੇ ਬਣਾ ਕੇ ਸੈਂਟਰ ਗੌਰਮੈਂਟ ਨੇ ਦਿੱਤੇ ਆ। ਪਰ ਉਦੋਂ ਸੈਂਟਰ ਗੌਰਮੈਂਟ ਨੂੰ ਨਹੀਂ ਸੀ ਪਤਾ ਵੀ ਇਹ ਇੱਕ ਦਿਨ ਜਿਹੜਾ ਆ ਕੋਰਟ ਕੇਸ ਚੱਲ ਰਿਹਾ ਆ ਤੇ ਇੱਕ ਦਿਨ ਇਹ ਜਗ੍ਹਾ ਜਿਹੜੀ ਢਿੱਠਣੀ ਆ? ਉਦੋਂ ਵੀ ਸਰਕਾਰਾਂ ਨੂੰ ਪਤਾ ਹੋਣਾ ਚਾਹੀਦਾ ਸੀ। ਕਿਉਂ ਇਹ ਸਰਕਾਰਾਂ ਜਿਹੜੀਆਂ ਰਲ ਕੇ ਇਹ ਜਿਹੜੀ ਆਮ ਜਨਤਾ ਨੂੰ ਦੇ ਅੱਖੀ ਕੱਟਾ ਪਾ ਰਹੀਆਂ ਆ। ਹੁਣ ਇਸੇ ਹੀ ਕਰਕੇ ਜਿੱਦਾਂ ਹੁਣ ਲਾ ਲਓ ਵੀ ਬੇਅੰਤ ਨਗਰ ਦਾ ਆ ਇਹ ਮੁੱਦਾ, ਚਲੋ ਉਹਨਾਂ ਨੂੰ ਤਾਂ ਕੁਝ ਟਾਈਮ ਮਿਲ ਗਿਆ ਆ ਹਜੇ ਵੀ, ਚਲੋ 14 ਤਰੀਕ ਨੂੰ ਪ੍ਰੂਫ ਕਹਿੰਦੇ ਸਾਨੂੰ ਪੇਸ਼ ਕਰੋ। ਕੀ ਗੱਲ, ਸਰਕਾਰ ਦੇ ਕੋਲ ਪ੍ਰੂਫ ਹੈ ਨਹੀਂ? ਜਦੋਂ ਮਕਾਨ ਬਣਾ ਕੇ ਦਿੱਤੇ, ਸਾਰੇ ਪ੍ਰੂਫ ਉਹਨਾਂ ਦੇ ਕੋਲ ਆ। ਸਰਕਾਰ ਕੋਲ ਕਿਹੜਾ ਪ੍ਰੂਫ ਹੈ ਨਹੀਂ ਸਾਡਾ? ਸਾਰਿਆਂ ਦੇ ਪ੍ਰੂਫ ਆ ਸਰਕਾਰ ਦੇ ਕੋਲ। ਇਹ ਸਾਰੀ ਐਵੇਂ ਉਹ ਜਾਣੀ ਕਿ ਇਹ ਆ ਵੀ ਉਹਨਾਂ ਨੇ ਨੀਤੀ ਘੜਨੀ ਸੀ, ਉਹਨਾਂ ਨੇ ਥੋੜਾ ਟਾਈਮ ਲੈਣਾ ਆ, ਉਹ ਟਾਈਮ ਉਹਨਾਂ ਨੇ ਲੰਘਾਉਣਾ 14 ਤਰੀਕ ਤੇ ਬਾਅਦ ਦੇ ਵਿੱਚ ਜਿਹੜਾ ਸਰਕਾਰ ਨੇ ਕੋਈ ਵੀ ਐਕਸ਼ਨ ਲੈ ਸਕਦੀ ਆ। ਪਰ ਜਿੱਦਾਂ ਐਕਸ਼ਨ ਜਿਹੜਾ ਆ ਲਤੀਮਪੁਰੇ ਦੇ ਉੱਤੇ ਆਇਆ, ਲਤੀਮਪੁਰੇ ਵਾਲਿਆਂ ਨੇ ਵੀ ਦੇਖੋ, ਇਹਨਾਂ ਦੇ ਵੀ ਕੋਰਟ ਕੇਸ ਚੱਲਦੇ ਸੀ, ਇਹਨਾਂ ਨੂੰ ਨਾ ਨੋਟਿਸ ਭੇਜੇ ਸਰਕਾਰ ਨੇ? ਜਾਂ ਇਹਨਾਂ ਨੂੰ ਨੋਟਿਸ ਭੇਜਦੇ ਜਾਂ ਇਹਨਾਂ ਦੇ ਨਾਲ ਕੋਈ ਆ ਕੇ ਮੀਟਿੰਗ ਕਰਦੇ, ਫਿਰ ਇਹਨਾਂ ਦਾ ਹੱਕ ਸੀ ਇਹਨਾਂ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਉਣਾ। ਮੈਂ ਉਸ ਟਾਈਮ ਸੀ ਬਲਵੀਰ ਸਿੰਘ ਰਾਜੇਵਾਲ ਦੀ ਜਥੇਬੰਦੀ ਦੇ ਵਿੱਚ ਸੀ। ਮੈਂ ਇੱਥੇ 5:30 ਆ ਕੇ ਤੇ ਮੈਂ ਇੱਥੇ ਇਹਨਾਂ ਦਾ ਬਹੁਤ ਜਾਣੀ ਕਿ ਸਾਥ ਵੀ ਦਿੱਤਾ ਆ। ਸਾਥ ਦੇਣ ਦੇ ਬਾਵਜੂਦ ਵੀ ਮੈਨੂੰ ਵੀ ਇਹਨਾਂ ਨੇ 12 ਵਜੇ ਫਿਰ ਇਸ ਸਰਕਾਰ ਨੇ ਗ੍ਰਿਫਤਾਰ ਕੀਤਾ ਆ, ਮੈਨੂੰ ਸ਼ਾਮ ਨੂੰ 6 ਵਜੇ ਛੱਡਿਆ ਇਹਨਾਂ ਨੇ। ਕੀ ਗੱਲ, ਇੱਥੇ ਭੈਣਾਂ ਨਹੀਂ ਸੀ, ਇੱਥੇ ਮਾਵਾਂ ਨਹੀਂ ਸੀ, ਇੱਥੇ ਸਾਰੇ ਹੀ ਸੀ। ਸਰਕਾਰ ਉੱਦਾਂ ਕਹਿੰਦੀ ਆ ਬੇਟੀ ਪੜਾਓ ਬੇਟੀ ਬਚਾਓ, ਉਸ ਟਾਈਮ ਤੇ ਸਰਕਾਰ ਨੂੰ ਨਹੀਂ ਪਤਾ ਲੱਗਾ ਵੀ ਇੱਥੇ ਬੱਚੇ ਵੀ ਆ। ਜਦੋਂ ਅਸੀਂ ਰਾਤ ਅਸੀਂ ਤੜਕੇ ਪੀਲਾ ਪੰਜਾ ਚਲਾਇਆ, ਇਹ ਕਿੱਥੇ ਜਾਣਗੇ ਆਪਣੇ ਬੱਚਿਆਂ ਨੂੰ ਲੈ ਕੇ, ਇਹ ਕਿੱਥੇ ਬੈਠਣਗੇ? ਇਹ ਅੱਜ ਕੱਲ੍ਹ ਤਾਂ ਇੱਕ ਇੱਟ ਵੀ ਲਾਉਣੀ ਹੋਵੇ ਤਾਂ ਉਹ ਵੀ ਸਾਨੂੰ ਬੜੀ ਔਖੀ ਆ। ਤਾਂ ਇਹਨਾਂ ਦੇ ਤਾਂ 70 ਘਰ ਜਿਹੜੇ ਢਾਹ ਕੇ ਸਰਕਾਰ ਨੇ ਪੀਲਾ ਪੰਜਾ ਚਲਾ ਕੇ ਵੀ ਜਿੱਦਾਂ ਸਰਕਾਰ ਨੂੰ ਇਹ ਹੋ ਗਿਆ ਵੀ ਸਾਨੂੰ ਪਤਾ ਨਹੀਂ ਕੀ ਮਿਲ ਗਿਆ, ਪਰ ਆਮ ਜਨਤਾ ਦੇ ਉੱਤੇ ਚਲਾਇਆ, ਜਿਨ੍ਹਾਂ ਨੇ ਤੈਨੂੰ ਆਮ ਜਨਤਾ ਨੇ ਤੈਨੂੰ ਵੋਟਾਂ ਪਾ ਕੇ ਤੈਨੂੰ ਸੀਐਮ ਬਣਾਇਆ। ਤੇ ਸੀਐਮ ਬਣਨ ਦਾ ਮਤਲਬ ਇਹ ਹੋ ਗਿਆ ਵੀ ਤੂੰ ਗਰੀਬਾਂ ਦੇ ਘਰ ਢਾਉਣੇ ਆ, ਗਰੀਬਾਂ ਦੇ ਘਰਾਂ ਦੇ ਉੱਤੇ ਪੰਜੇ ਚਲਾਉਣੇ ਆ। ਕੋਈ ਚੰਗੇ ਜਿਹੇ ਨਾਲ ਮੱਥਾ ਲਾ, ਆਪਣੇ ਬਰੋਬਰ ਦੇ ਨਾਲ ਲਾਵੇ ਸੀਐਮ, ਜਿਹੜਾ ਪਤਾ ਲੱਗੇ ਸੀਐਮ ਨੂੰ ਵੀ ਤੇ ਹਾਂ ਮੇਰੇ ਮੋਹਰੇ ਟੱਕਰ ਵਾਲਾ। ਤੂੰ ਗਰੀਬ ਬੰਦਿਆਂ ਦੇ ਘਰ ਢਾਹ ਕੇ ਕੀ ਸਾਬਤ ਕਰਨਾ ਚਾਹੁੰਦਾ ਆ? ਤੂੰ ਇਹ ਸਾਬਤ ਕਰਨਾ ਚਾਹੁੰਦਾ ਆ ਵੀ ਮੈਂ ਇੱਕ ਜਿਹੜੀ ਆ ਲਾਲ ਇਹ ਸੰਨ 47 ਦੇ ਆ ਕੇ ਬੈਠੇ ਆ, ਇੱਕ ਇਹ ਜਿਹੜਾ 12 ਸਾਲ ਇੱਕ ਘਰ ਦੇ ਵਿੱਚ ਆਪਾਂ ਰਹਿ ਜਾਈਏ ਤੇ ਸਾਨੂੰ ਕੋਈ ਸਰਕਾਰ ਕੱਢ ਨਹੀਂ ਸਕਦੀ। ਇਹ ਸਰਕਾਰ ਨੇ ਵੀ ਕਿਹਾ ਆ ਵੀ 12 ਸਾਲ ਜੇ ਇਸ ਘਰ ਦੇ ਵਿੱਚ ਰਹਿ ਕੇ ਨਹੀਂ ਕੱਢ, ਤਾਂ ਇਹ ਸੰਨ 47 ਦੇ ਆਏ ਆ, ਇਹਨਾਂ ਨੂੰ ਸੰਨ 47 ਦੇ ਆਇਆਂ ਨੂੰ ਇਹਨਾਂ ਨੂੰ ਇਹ ਜਗ੍ਹਾ ਮਿਲੀ ਸੀ, ਤਾਂ ਫੇਰ ਸਰਕਾਰ ਨੇ ਕਿਉਂ ਢਾਈ?
ਅੱਛਾ, ਪਰ ਗੱਲ ਇਹ ਵੀ ਹੈ ਨਾ ਕਿ ਕੋਰਟ ਕੇਸ ਚੱਲਦਾ ਸੀਗਾ, ਜ਼ਮੀਨ ਸਰਕਾਰ ਦੀ ਸੀਗੀ, ਆਖਰ ਤਾਂ ਜ਼ਮੀਨ ਸਰਕਾਰ ਦੀ ਹੋਵੇ ਤਾਂ ਉਹਨਾਂ ਨੇ ਕਬਜ਼ਾ ਲੈਣਾ ਹੀ ਸੀਗਾ ਵਾਪਸ। ਤਾਂ ਕੀ ਉਹਨਾਂ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਵੀ ਕਿਤੇ ਨਾ ਕਿਤੇ ਅਣਗਹਿਲੀ ਰਹੀ, ਕਿ ਉਹਨਾਂ ਦੇ ਵੱਲੋਂ ਆਪਣਾ ਕੋਈ ਹੋਰ ਇੰਤਜ਼ਾਮ ਕਰਨਾ ਚਾਹੀਦਾ ਸੀ?
ਦੇਖੋ ਜੀ, ਜਦ ਉਹ ਮੈਂ ਮੰਨਦੀ ਹਾਂ ਵੀ ਤੁਸੀਂ ਕਹਿੰਦੇ ਆ ਵੀ ਜਿੱਦਾਂ ਇਹ ਜਦ ਫਿਰ ਜਦ ਪਤਾ ਆ ਸਰਕਾਰ ਨੂੰ ਵੀ ਇਹ ਸਰਕਾਰ ਦੀ ਜਾਇਦਾਦ ਆ, ਤੇ ਸਰਕਾਰ ਨੇ ਰਜਿਸਟਰੀਆਂ ਕਿਉਂ ਬਣਵਾਈਆਂ, ਸਰਕਾਰ ਨੇ ਇਹਨਾਂ ਦੇ ਪ੍ਰੂਫ ਕਿਉਂ ਬਣਾਏ, ਸਰਕਾਰ ਨੇ ਇਹਨਾਂ ਦੇ ਮੀਟਰ ਕਿਉਂ ਸਰਕਾਰੀ ਲੱਗੇ, ਸਰਕਾਰੀ ਟੂਟੀਆਂ ਕਿਉਂ ਲੱਗੀਆਂ, ਸਾਰੇ ਇਹਨਾਂ ਦੇ ਕੋਲ ਪ੍ਰੂਫ ਆ। ਉਦੋਂ ਸਰਕਾਰ ਨੂੰ ਨਹੀਂ ਪਤਾ ਲੱਗਾ ਵੀ ਇਹ ਸੰਨ 47 ਦੇ ਆ ਕੇ ਬੈਠੇ ਸਾਡੀ ਜਗ੍ਹਾ ਆ, ਉਦੋਂ ਨਹੀਂ ਪਤਾ ਲੱਗਾ ਸਰਕਾਰ ਨੂੰ। ਹੁਣ ਇਹਦਾ ਰੇਟ ਵੱਧ ਗਿਆ ਤੇ ਹੁਣ ਸਰਕਾਰ ਦੀ ਜਗ੍ਹਾ ਹੋ ਗਈ। ਜਦੋਂ ਰੇਟ ਨਹੀਂ ਸੀ ਵਧਿਆ ਆ, ਜਦੋਂ ਛੱਪੜ ਸੀ ਉਦੋਂ ਆਮ ਜਨਤਾ ਦੀ ਜਗ੍ਹਾ ਸੀ। ਇਹ ਤਾਂ ਸਰਕਾਰ ਦੀ ਸਾਰੀ ਨੀਤੀ ਘੜੀ ਸੀ ਗਈ। ਇਸ ਜਗ੍ਹਾ ਦੇ ਉੱਤੇ ਬਹੁਤ ਵੱਡੇ ਵੱਡਿਆਂ ਦੀਆਂ ਅੱਖਾਂ ਆ, ਇੱਥੇ ਪਤਾ ਨਹੀਂ ਹਜੇ ਕੀ ਕੁਛ ਬਣਨਾ ਸੀ, ਪਰ ਸਰਕਾਰ ਨੇ ਕੀ ਕੀਤਾ, ਘਟਾ ਦਿੱਤਾ। ਕਬਜ਼ਾ ਵੀ ਸਾਡਾ, ਮਲਬਾ ਵੀ ਸਾਡਾ। ਇਹ ਤਾਂ ਨਹੀਂ ਲਤੀਮਪੁਰੇ ਚੋਂ ਚੁੱਕ ਹੋਇਆ, ਮਲਬਾ ਚੁੱਕਣ ਵੀ ਨਹੀਂ ਦੇਣਾ, ਨਾ ਅਸੀਂ ਇਹ ਘਰ ਬਣਾਉਣ ਦੇਣੇ ਆ। ਆਪਣੇ ਘਰ ਅਸੀਂ ਬਣਾਵਾਂਗੇ, ਸਰਕਾਰ ਦੇ ਨਹੀਂ ਬਣਾਉਣ ਦੇਣੇ। ਸਾਡੇ ਇੱਥੇ ਹੀ ਅਸੀਂ ਰਵਾਂਗੇ, ਲਤੀਮਪੁਰਾ ਇੱਥੇ ਹੀ ਬਸੂਗਾ, ਇੱਥੇ ਹੀ ਸਾਡਾ ਮੋੜ ਵਸੇਬਾ ਜਿਹੜਾ ਲਤੀਮਪੁਰੇ ਦਾ ਹੋਊਗਾ। ਤੇ ਮਾਲਕ ਨੇ ਚਾਹਿਆ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਆ। 2027 ਤੱਕ ਵੇਟ ਕਰ ਲੈਂਦੇ ਆ, ਮੁੜ ਕੇ ਜਿਹੜੀ ਸਰਕਾਰ ਆਈ ਉਹ ਸਰਕਾਰ ਸਾਡੇ ਲਈ ਸੋਚੂਗੀ। ਹੁਣ ਦੇਖੋ, ਕਾਂਗਰਸ ਸਰਕਾਰ ਆਈ ਉਹ ਨਹੀਂ ਢਾਇਆ, ਅਕਾਲੀ ਸਰਕਾਰ ਆਈ ਉਹ ਨਹੀਂ ਢਾਇਆ, ਬੀਜੇਪੀ ਆਈ ਉਹ ਨਹੀਂ ਢਾਇਆ। ਕੀ ਗੱਲ, ਆਮ ਪਾਰਟੀ ਨੂੰ ਸੀ ਉਹਨੇ ਝਾੜੂ ਫੇਰਨਾ ਸੀ ਸਾਰਾ? ਉਹਨੇ ਆਪਣਾ ਚੋਰ ਨਿਸ਼ਾਨ ਇਸੇ ਲਈ ਰੱਖਿਆ ਸੀ ਵੀ ਮੈਂ ਸਾਰੀ ਕਲੋਨੀਆਂ ਤੇ ਝਾੜੂ ਫੇਰ ਦੇਵਾਂ। ਹੁਣ ਉਹ ਆ ਗਈ ਉਹਦੀ ਨਿਗਾਹ ਦੇ ਵਿੱਚ ਬੇਅੰਤ ਨਗਰ ਦੀ ਜਗ੍ਹਾ।
ਇਸ ਕਰਕੇ ਆ ਵੀ ਸਰਕਾਰ ਨੂੰ ਸੋਚਣਾ ਚਾਹੀਦਾ, ਆਮ ਜਨਤਾ ਨੂੰ ਨਾ ਤੰਗ ਕਰੇ, ਆਮ ਜਨਤਾ ਦੀ ਜਿਹੜੀ ਛੱਤ ਆ ਉਹ ਨਾ ਖੋਵੇ। ਕਿਰਪਾ ਕਰਕੇ ਲਤੀਫਪੁਰੇ ਦੀਆਂ ਵੀ ਜਿਹੜੀਆਂ ਛੱਤਾਂ ਖੋਹੀਆਂ, ਇਹਨਾਂ ਨੂੰ ਬਣਾ ਕੇ ਦਿੱਤਾ ਜਾਵੇ ਤੇ ਜਾਂਦੀ ਵਾਰ ਸਰਕਾਰ ਜਿਹੜੀ ਆ ਇੱਕ ਸਾਡੇ ਕੋਲ ਚੰਗਾ ਸੁਨੇਹਾ ਲੈ ਕੇ ਜਾਵੇ ਵੀ ਸਾਡੇ ਵੀ ਆ ਭਗਵੰਤ ਮਾਨ ਦੀ ਸਰਕਾਰ ਨੇ ਸਾਡੇ ਘਰ ਢਾਏ ਸੀ, ਉਹਨੇ ਮੁੜ ਕੇ ਸਾਨੂੰ ਬਣਾ ਕੇ ਦਿੱਤੇ ਆ। ਅਸੀਂ ਵੀ ਸਰਕਾਰ ਨੂੰ ਸਲਾਹੀਏ ਤੇ ਇਹ ਕਿਸੇ ਦੀ ਛੱਤ, ਕਿਰਪਾ ਮੈਂ ਭਗਵੰਤ ਮਾਨ ਦੇ ਮੂਹਰੇ ਬੇਨਤੀ ਕਰਦੀ ਹਾਂ ਵੀ ਕਿਸੇ ਦੀ ਛੱਤ ਨਾ ਖੋਹ, ਸਾਰਿਆਂ ਨੂੰ ਛੱਤਾਂ ਦਿੱਤੀਆਂ ਜਾਣ।
ਅੱਛਾ, ਕਾਫੀ ਲੰਮਾ ਸਮਾਂ ਹੋ ਚੁੱਕਿਆ ਲਤੀਫਪੁਰੇ ਦੇ ਇਹ ਹਾਲਾਤ ਹੋਏ ਹੋਏ ਨੇ, ਹਨਾ? ਉਹਦੇ ਬਾਰੇ ਮੈਂ ਜ਼ਰੂਰ ਇਹ ਜਾਣਨਾ ਚਾਹਾਂਗੀ ਕਿ ਹੁਣ ਲਤੀਫਪੁਰੇ ਦਾ ਮਾਮਲਾ ਕਿੱਥੋਂ ਕੁ ਤੱਕ ਪਹੁੰਚਿਆ ਹੋਇਆ ਹੈ, ਕਿ ਦੁਬਾਰਾ ਮੁੜ ਵਸੇਬੇ ਨੂੰ ਲੈ ਕੇ ਲੋਕ ਕੀ ਕਰ ਰਹੇ ਨੇ, ਸਰਕਾਰ ਦੀ ਧਿਰ ਕੀ ਕਰ ਰਹੀ ਹੈ, ਉਹਦੇ ਵਿੱਚ ਕੀ ਕੁਝ ਕੋਈ ਅਪਡੇਸ਼ਨ ਹੈ?
ਸਰਕਾਰ ਜੀ ਕੁਛ ਨਹੀਂ ਦੱਸ ਰਹੀ। ਸਰਕਾਰ ਦੇ ਮਨ ਦੇ ਵਿੱਚ ਇਹ ਆ ਵੀ ਬਹੁਤ ਕਮ ਲੋਕ ਆ। ਸਰਕਾਰ ਇਹ ਨਾ ਸੋਚੇ ਵੀ ਇਹ ਥੋੜੇ ਲੋਕ ਆ, ਥੋੜੇ ਲੋਕਾਂ ਨਾਲ ਵੀ ਸਾਡਾ ਮੋਰਚਾ ਚੱਲੀ ਜਾਂਦਾ। ਮੋਰਚਾ ਇਹ ਨਾ ਦੇਖੇ ਵੀ ਮੋਰਚਾ ਭਖ ਗਿਆ ਤਾਂ ਡਾਊਨ ਹੋ ਗਿਆ। ਇਹ ਕਦੀ ਮੋਰਚੇ ਡਾਊਨ ਹੋ ਜਾਂਦੇ, ਕਦੀ ਭਖ ਜਾਂਦੇ ਹੁੰਦੇ ਆ। ਮੋਰਚਾ ਅਸੀਂ ਜਿੱਤ ਕੇ ਦਿਖਾਵਾਂਗੇ, ਜਿੱਤਾਂਗੇ ਤੇ ਜਿੱਤ ਕੇ ਦਿਖਾਵਾਂਗੇ। ਘਰ ਵੀ ਇੱਥੇ ਬਣਨਗੇ ਸਾਡੇ। ਇਹ ਸਰਕਾਰ ਨਾਲ ਸਾਡਾ ਵਾਅਦਾ ਆ, ਮੁੜ ਵਸੇਬਾ ਸਾਡਾ ਲਤੀਫਪੁਰੇ ਦਾ ਹੀ ਹੋਊਗਾ।
ਤਾਂ ਕੁਝ ਹੋਰ ਵੀ ਲੋਕ ਨੇ ਤੇ ਉਹ ਇੱਥੋਂ ਦੇ ਵਸਨੀਕ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਕੋਲੋਂ ਜਾਣਾਂਗੇ ਕਿ ਉਹ ਇਸ ਪੂਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਨੇ, ਕੀ ਕਹਿਣਾ ਚਾਹੁੰਦੇ ਨੇ। ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਲਤੀਫਪੁਰੇ ਦੇ ਹਾਲਾਤ ਸੀ ਉਵੇਂ ਹੀ ਦੁਬਾਰਾ ਇੱਕ ਦੂਸਰੀ ਜਗ੍ਹਾ ਬਣਦੇ ਨਜ਼ਰ ਆਉਂਦੇ ਨੇ, ਪਰ ਉਹਨਾਂ ਨੂੰ ਟਾਈਮ ਜ਼ਰੂਰ ਮਿਲਿਆ ਹੋਇਆ ਹੈ, ਹੋ ਸਕਦਾ ਉਹਨਾਂ ਦੇ ਫੇਵਰ ਦੇ ਵਿੱਚ ਵੀ ਜਿਹੜਾ ਹੈ ਕੇਸ ਚਲਾ ਜਾਵੇ।
ਅਸੀਂ ਜਿੱਥੇ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਜਿਹੜਾ ਬੇਅੰਤ ਨਗਰ ਆ, ਜਿਹੜੇ ਸਾਡੇ ਘਰ ਢਾਏ ਆ, ਤੇ ਇਹ ਘਰ ਨਹੀਂ ਢਹਿਣੇ ਚਾਹੀਦੇ, ਕਿਉਂਕਿ ਸਾਨੂੰ ਪਤਾ ਆ ਕਿ ਅਸੀਂ 3 ਸਾਲ ਹੋ ਗਏ ਆ ਸੜਕਾਂ ਤੇ ਬੈਠੇ ਆ, ਜਾਂ ਅਸੀਂ ਜਾਣਦੇ ਆ ਜਾਂ ਪਰਮਾਤਮਾ ਜਾਣਦਾ ਆ ਵੀ ਕਿਸ ਹਾਲਾਤ ਨਾਲ ਅਸੀਂ ਜੀ ਰਹੇ ਆ। ਅਸੀਂ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਪਰਮਾਤਮਾ ਕਿਸੇ ਦੀ ਛੱਤ ਨਾ ਖੋਈ। ਗਰੀਬੀ ਅਮੀਰੀ ਤੇ ਸਭ ਕੋਲ ਹੈਗੀ ਆ, ਪਰ ਕਿਸੇ ਦੀ ਛੱਤ ਨਾ ਖੋਈ, ਕਿਉਂਕਿ ਅਸੀਂ ਜਿਹੜੇ ਹਾਲਾਤਾਂ ਦੇ ਨਾਲ ਜੀ ਰਹੇ ਆ, ਬਜ਼ੁਰਗਾਂ ਨੂੰ ਲੈ ਕੇ ਸੜਕਾਂ ਤੇ ਬੈਠੇ ਆ, ਬੱਚਿਆਂ ਨੂੰ ਲੈ ਕੇ ਸੜਕਾਂ ਤੇ ਬੈਠੇ ਆ, ਸਾਨੂੰ ਪਤਾ ਆ ਵੀ ਅਸੀਂ ਕਿੱਦਾਂ ਰਹਿਣ ਬਸੇਰਾ ਕਰ ਰਹੇ ਆ। ਜਿਵੇਂ ਸਾਡੇ ਛੋਟੇ-ਮੋਟੇ ਕਾਰੋਬਾਰ ਸੀ, ਉਹ ਵੀ ਸਾਡੇ ਖਤਮ ਹੋ ਗਏ ਤੇ ਅਸੀਂ ਆਪਣਾ ਜੀਣ ਗੁਜ਼ਾਰਾ ਕਿਸ ਤਰ੍ਹਾਂ ਕਰ ਰਹੇ ਆ। ਬੱਚੇ ਜਿਹੜੇ ਸਾਡੇ ਆ ਪੜ੍ਹਾਈ ਤੋਂ ਵਾਂਝੇ ਰਹਿ ਗਏ ਆ, ਬਜ਼ੁਰਗ ਸਾਡੀਆਂ ਸੇਵਾ ਤੋਂ ਵਾਂਝੇ ਰਹਿੰਦੇ ਆ, ਕਿਉਂਕਿ ਜਦੋਂ ਸਾਡੇ ਕੋਲ ਉਹ ਚੀਜ਼ਾਂ ਹੈ, ਸੋਰਸ ਹੀ ਹੈ ਨਹੀਂ, ਜਦੋਂ ਸਾਡੇ ਕੋਲ ਘਰ ਹੀ ਹੈ ਨਹੀਂਗਾ ਤੇ ਸਾਡੇ ਕੋਲ ਸੋਰਸ ਕਿੱਥੋਂ ਹੋਣੇ ਆ ਤੇ ਸਾਡੀ ਸੇਫਟੀ ਕਿੱਥੋਂ ਹੋਣੀ ਆ ਤੇ ਸਾਡਾ ਰਹਿਣਾ ਬਸੇਰਾ ਕਿਸ ਤਰ੍ਹਾਂ ਦਾ ਹੋਣਾ ਆ, ਹਨਾ? ਅਸੀਂ ਤੇ ਇਹ ਆਨੇ ਕਿ ਉਹਨਾਂ ਦੇ ਘਰ ਨਹੀਂ ਖੋਣੇ ਚਾਹੀਦੇ। ਇਹ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ। ਭਗਵੰਤ ਮਾਨ ਨੇ ਠੇਕਾ ਲਿਆ ਆ ਵੀ ਜਲੰਧਰ ਸ਼ਹਿਰ ਨੂੰ ਇਧਰੋਂ ਉਜਾੜਤਾ, ਇਧਰੋਂ ਉਜਾੜ ਕੇ ਹਟਿਆ ਤੇ ਦੂਜੇ ਪਾਸੇ ਹੋ ਗਿਆ। ਜੇ ਇਹ ਤਾਂ ਕਹਿੰਦੇ ਆ ਵੀ ਸਰਕਾਰੀ ਜ਼ਮੀਨ ਆ ਸਾਡੀ ਕਹਿੰਦੇ ਆ, ਤੇ ਜਿਨ੍ਹਾਂ ਦੀਆਂ ਰਜਿਸਟਰੀਆਂ ਵਾਲੀਆਂ ਖੋਈ ਜਾਂਦਾ।
ਉਹ ਭਗਵੰਤ ਮਾਨ ਨੂੰ ਉਹਨੂੰ ਨਹੀਂ ਦੇਖਦਾ।
ਪਰ ਉਹ ਵੀ ਜ਼ਮੀਨ ਤਾਂ ਹੈ ਤਾਂ ਬਿਜਲੀ ਬੋਰਡ ਦੀ ਨਾ। ਉਹ ਕਹਿੰਦੇ ਕਿ ਜ਼ਮੀਨ ਸਾਡੀ ਹੈਗੀ ਆ। ਉਹਨਾਂ ਦੇ ਵੱਲੋਂ ਕੇਸ ਜਿਹੜਾ ਹੈ ਪਹਿਲਾਂ ਵੀ ਕੀਤਾ ਹੋਇਆ ਸੀ, ਪਹਿਲਾਂ ਵੀ ਉਹ ਜਿੱਤਦੇ ਹਾਰਦੇ ਰਹੇ ਨੇ, ਇਸ ਵਾਰ ਬਿਜਲੀ ਬੋਰਡ ਜਿੱਤਿਆ ਹੈ।
ਇਹ ਦੇਖੋ ਜੀ, ਜਿੱਥੇ ਵੀ ਜਗ੍ਹਾ ਆ, ਇਹ ਤੇ ਅੱਜ ਨਹੀਂ ਕੇਸ ਚੱਲਣ ਲੱਗੇ, ਇਹਦੇ ਜੁੱਗਾਂ ਤੋਂ ਚੱਲਦੇ ਆਏ ਆ, ਸ਼ੁਰੂ ਤੋਂ ਹੀ ਚੱਲਦੇ ਆਏ ਆ। ਇਹ ਭਗਵੰਤ ਮਾਨ ਦੀ ਸਰਕਾਰ ਥੋੜ੍ਹਾ ਆਈ ਆ ਕਿ ਹੁਣ ਕੇਸ ਚੱਲਣ ਲੱਗੇ ਆ ਜਾਂ ਹੁਣ ਹੀ ਫੈਸਲੇ ਹੋਣ ਲੱਗੇ ਆ। ਕਿ ਅੱਗੇ ਸਰਕਾਰਾਂ 'ਚ ਫੈਸਲੇ ਨਹੀਂ ਸੀ ਹੁੰਦੇ? ਅੱਗੇ ਸਰਕਾਰਾਂ ਨਹੀਂ ਆਈਆਂ ਵੀ? ਸਾਰੀਆਂ ਸਰਕਾਰਾਂ ਆ ਗਈਆਂ, ਬੜੀਆਂ ਵਧੀਆ ਰਹਿੰਦੀਆਂ ਸੀ, ਬੜੇ ਵਧੀਆ ਹਰ ਪਬਲਿਕ ਨਾਲ ਕੋਆਪਰੇਟ ਕਰਦੇ ਸੀਗੇ। ਇਹ ਭਗਵੰਤ ਮਾਨ ਹੀ ਕਿਸੇ ਨਾਲ ਕੋਆਪਰੇਟ ਨਹੀਂ ਕਰ ਸਕਦਾ। ਇਹ ਤੇ ਚਲੋ ਇਹ ਕਹਿੰਦੇ ਆ ਵੀ ਉਹ ਬਿਜਲੀ ਬੋਰਡ ਦੀ ਆ, ਇਹ ਸਰਕਾਰੀ ਆ, ਤੇ ਜਿਨ੍ਹਾਂ ਦੀਆਂ ਜ਼ਮੀਨਾਂ ਖੋਹੰਦਾ ਆ, ਉਹਨਾਂ ਦੀਆਂ ਰਜਿਸਟਰੀਆਂ ਉਹਨੂੰ ਦਿਸਦੀਆਂ ਹੀ ਨਹੀਂ ਗਾ। ਉੱਥੇ ਕਾਲੀਆਂ ਐਨਕਾਂ ਲੱਗੀਆਂ ਇਹਨੂੰ। ਸਭ ਕੁਛ ਸਰਕਾਰਾਂ ਨੂੰ ਪਤਾ ਹੈ। ਇਹ ਸਰਕਾਰ ਜਿਹੜੀ ਆ ਨਾ, ਬੇਕਾਮ ਨਿਕੰਮੀ ਸਰਕਾਰ ਆ। ਇਹ ਧੱਕਾ ਕਰਨਾ ਚਾਹੁੰਦੀ ਆ, ਇਹ ਸਾਨੂੰ ਪੰਜਾਬੀਆਂ ਨੂੰ ਦਬਾਉਣਾ ਚਾਹੁੰਦੇ ਆ, ਪਰ ਇਹ ਦੱਬਦੇ ਨਹੀਂ ਆ।
ਅੱਛਾ
ਜਿੰਨਾ ਦਬਾਉਣਗੇ ਓਨਾ ਹੀ ਜਿਹੜੀ ਆ ਪੰਜਾਬੀ ਆ ਤਾਂਹ ਨੂੰ ਉਛਲ ਉਛਲ ਕੇ ਵਿਖਾਉਣਗੇ ਇਹਨੂੰ ਵੀ ਅਸੀਂ ਹੈਗੇ ਆ, ਹੈਗੇ ਆ। ਇਹ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ। ਨਾ ਕਿਸੇ ਕਿਸਾਨ ਨੇ ਜ਼ਮੀਨ ਦੇਣੀ ਆ, ਨਾ ਉਹਨਾਂ ਦੇ ਘਰ ਢਹਿਣੇ ਆ। ਸਾਡੇ ਘਰ ਆ ਜਿਹੜੇ ਲਤੀਫਪੁਰੇ ਦੇ, ਇੱਥੇ ਹੀ ਬਣਨਗੇ। ਜਦ ਤੱਕ 3 ਸਾਲ ਕੱਢ ਲਏ ਆ, ਹੋਰ 1 ਸਾਲ ਕੱਢ ਲਾਂਗੇ ਤੇ ਅਸੀਂ ਆਪਣੇ ਘਰ ਇੱਥੇ ਹੀ ਲੈਣੇ ਆ। ਅਸੀਂ ਮਰਨਾ ਮਨਜ਼ੂਰ ਆ, ਪਰ ਆਪਣੇ ਇਹ ਜਿਹੜੀ ਜਗ੍ਹਾ ਛੱਡਣੀ ਉਹ ਮਨਜ਼ੂਰ ਨਹੀਂ ਆ।
ਅੱਛਾ, ਤੁਹਾਡਾ ਕੇਸ ਵੀ ਜਿਹੜਾ ਚੱਲਦਾ ਪਿਆ ਹੈ ਨਾ, ਹਾਲੇ ਵੀ ਕਹਿੰਦੇ ਸੀਗੇ ਕਿ ਕਾਫੀ ਪਟੀਸ਼ਨਸ ਉਸ ਦੇ ਵਿੱਚ ਪਈਆਂ। ਉੱਥੇ ਹੀ ਮੈਂ ਇਹ ਵੀ ਜ਼ਰੂਰ ਜਾਣਨਾ ਚਾਹਾਂਗੀ ਕਿ ਜਿਹੜੇ ਤੁਹਾਡੇ ਇਲਾਕੇ ਦੇ ਨੁਮਾਇੰਦੇ ਨੇ ਜਾਂ ਫਿਰ ਤੁਸੀਂ ਕਾਫੀ ਵਾਰ ਜਿਹੜਾ ਹੈ ਲਤੀਫਪੁਰਾ ਮੁੜ ਵਸੇਬੇ ਵਾਲੇ ਨੇ, ਉਹ ਬਾਰ-ਬਾਰ ਕਈ ਥਾਵਾਂ ਤੇ ਗਏ ਸੀ, ਕਈ ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲੇ। ਕੀ ਕੁਝ ਅਪਡੇਸ਼ਨ ਹੈ, ਕੁਝ ਹੈ ਕਿ ਤੁਹਾਨੂੰ ਕਿਤੇ ਹੋਰ, ਤੁਹਾਡੀ ਮੰਗ ਕੀ ਹੈ, ਕਿਤੇ ਹੋਰ ਜ਼ਮੀਨ ਚਾਹੁੰਦੇ ਹੋ ਤੁਸੀਂ?
ਨਹੀਂ, ਅਸੀਂ ਕਿਤੇ ਨਹੀਂ ਜ਼ਮੀਨ ਚਾਹੁੰਦੇ। ਅਸੀਂ ਜਿਸ ਜਗ੍ਹਾ ਤੇ ਸਾਡੇ ਬਜ਼ੁਰਗ ਵਸੇ ਆ, ਅਸੀਂ ਜਿੱਥੇ ਆ ਕੇ ਬੈਠੇ ਆ, ਸਾਨੂੰ ਜ਼ਮੀਨ ਇਹੀ ਚਾਹੀਦੀ ਆ, ਕਿਉਂਕਿ ਬਾਹਰ ਜ਼ਮੀਨਾਂ ਦਿੰਦੇ ਸੀਗੇ, ਫਲੈਟ ਦਿੰਦੇ ਸੀਗੇ ਤੇ ਇੱਕ ਥਾਂ ਜਗ੍ਹਾ ਵੀ ਦਿੰਦੇ ਸੀਗੇ। ਅਸੀਂ ਉਹਨਾਂ ਨੂੰ ਸਾਫ਼ ਹੀ ਮਨ੍ਹਾ ਕੀਤਾ ਮੀਟਿੰਗ ਦੇ ਵਿੱਚ ਵੀ ਅਸੀਂ ਉਹ ਜਗ੍ਹਾ ਨਹੀਂ ਲੈਣੀ। ਸਾਨੂੰ ਸਿਰਫ ਚਾਹੀਦਾ ਸਾਡਾ ਲਤੀਫਪੁਰਾ ਹੀ ਚਾਹੀਦਾ। ਅਸੀਂ ਲਤੀਫਪੁਰੇ ਹੀ ਰਹਿਣਾ ਹੈ, ਕਿਉਂਕਿ ਸਾਡਾ ਅੱਜ ਵੀ ਜਿਹੜੇ ਘਰ ਟੁੱਟੇ ਆ, ਸਾਨੂੰ ਇੱਟਾਂ ਨਾਲ ਵੀ ਪਿਆਰ ਆ। ਅਸੀਂ ਇੱਟਾਂ ਵੇਖ ਕੇ ਸਵੇਰੇ ਇੱਕ ਵਾਰ ਬਹੁਤ ਜ਼ਿਆਦਾ ਮਨ ਦੁਖੀ ਹੁੰਦਾ। ਅੱਜ 3 ਸਾਲ ਹੋ ਗਏ ਆ, 3 ਸਾਲ ਦੇ ਵਿੱਚ ਵੀ ਅੱਜ ਵੀ ਅਸੀਂ ਬਹੁਤ ਜ਼ਿਆਦਾ ਦੁਖੀ ਬੈਠੇ ਆ, ਪਰ ਫਿਰ ਵੀ ਅਸੀਂ ਚੜ੍ਹਦੀ ਕਲਾ 'ਚ ਆ, ਕਿਉਂਕਿ ਸਾਨੂੰ ਅੰਦਰੋਂ ਵਿਸ਼ਵਾਸ ਆ ਕਿ ਸਾਡੇ ਇੱਕ ਦਿਨ ਘਰ ਜਿਹੜੇ ਆ ਇੱਥੇ ਜ਼ਰੂਰ ਬਣਨਗੇ, ਕਿਉਂਕਿ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਜੁੜੀਆਂ, ਉਹ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਆ। ਜਦ ਵੀ ਅਸੀਂ ਰਾਤ ਆਵਾਜ਼ ਮਾਰਦੇ ਆ, ਰਾਤ ਆਉਂਦੇ ਆ, ਦਿਨ ਮਾਰਦੇ ਆ, ਦਿਨ ਆਉਂਦੇ ਆ, ਤੇ ਉਹਨਾਂ ਦੇ ਸਹਾਰੇ ਅਸੀਂ ਬੈਠੇ ਆ, ਤੇ ਉਹ ਇੱਕ ਦਿਨ ਸਾਡੇ ਘਰ ਜ਼ਰੂਰ ਬਣਾ ਕੇ ਦੇਣਗੇ।
ਅੱਛਾ, ਤੁਹਾਨੂੰ ਵੀ ਕੋਈ ਨੋਟਿਸ ਵਗੈਰਾ ਪਹਿਲਾਂ ਆਏ ਸੀਗੇ ਇਸ ਤਰੀਕੇ ਦੇ, ਜਿਸ ਤਰੀਕੇ ਉਹਨਾਂ ਨੂੰ ਮਿਲੇ?
ਨਹੀਂ, ਸਾਨੂੰ ਕੋਈ ਨੋਟਿਸ ਨਹੀਂ ਸੀ ਆਇਆ। ਸਾਡੀ ਲੌਸਮੈਂਟ ਹੋਈ ਸੀਗੀ, ਅਸੀਂ ਉਸ ਵੇਲੇ ਜਾ ਕੇ ਡੀਸੀ ਨੂੰ ਮਿਲੇ। ਡੀਸੀ ਕਹਿੰਦੇ ਨਹੀਂ ਢੱਠਣਗੇ, ਨਹੀਂ ਢੱਠਣਗੇ। ਸਾਨੂੰ ਭਰੋਸਾ ਦੇ ਕੇ ਘਰੇ ਭੇਜਤਾ ਤੇ ਰਾਤ ਨੂੰ ਇੱਥੇ ਪੁਲਿਸ ਲਾਤੀ ਤੇ ਸਵੇਰੇ 6 ਵਜੇ ਹੀ ਢਾਉਣ ਲੱਗ ਗਏ। ਸਰਦੀਆਂ ਦੇ ਦਿਨ 'ਚ 6 ਵਜੇ ਕੌਣ ਉੱਠਦਾ? 6 ਵਜੇ ਇੱਥੇ ਢਾਉਣ ਲੱਗ ਗਏ। ਬੱਚੇ ਸਾਡੇ ਸੁੱਤੇ ਸੀਗੇ, ਬਜ਼ੁਰਗ ਸਾਡੇ ਸੁੱਤੇ ਸੀਗੇ। ਅਸੀਂ ਰੋਂਦੇ ਕੁਰਲਾਉਂਦਿਆਂ ਨੇ ਤੇ ਜਿਹੜੇ ਆ ਇਹਨਾਂ ਨੇ ਪੀਲਾ ਪੰਜਾ ਜਿਹੜਾ ਸ਼ੁਰੂ ਕਰ ਦਿੱਤਾ ਚਲਾਉਣਾ।
ਤਾਂ ਮੈਡਮ, ਤੁਸੀਂ ਵੀ ਇੱਥੋਂ ਦੇ ਹੀ ਰਹਿਣ ਵਾਲੇ ਹੋ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਰੀਟਾ ਦੇਵੀ।
ਅੱਛਾ, ਤੁਸੀਂ ਕਦੋਂ ਤੋਂ ਇਸ ਘਰ ਦੇ ਵਿੱਚ ਰਹਿ ਰਹੇ ਸੀਗੇ? ਤਾਂ ਜਿਸ ਤਰੀਕੇ ਦੇ ਹਾਲਾਤ ਹੁਣ ਬਣੇ ਹੋਏ ਨੇ, ਜਿਸ ਤਰੀਕੇ ਬਾਕੀ ਚਰਚਾਵਾਂ ਵੀ ਚੱਲ ਰਹੀਆਂ ਨੇ, ਕਿਵੇਂ ਵੇਖ ਰਹੇ ਹੋ ਇਸ ਨੂੰ?
ਮੈਨੂੰ ਮੇਰੇ ਵਿਆਹ ਨੂੰ ਤੇ 22 ਸਾਲ ਹੋ ਗਏ। ਔਰ ਪਹਿਲੇ ਤਾਂ ਇੱਥੇ ਰਹਿੰਦੇ, ਮੇਰੇ ਹਸਬੈਂਡ ਪਹਿਲੇ ਤਾਂ ਇੱਥੇ ਜਗ੍ਹਾ ਇੱਥੇ ਸੀ ਆਪਣੀ ਤੇ ਰਹਿੰਦੇ। ਤੁਹਾਨੂੰ ਪਤਾ ਹੀ ਹੈ, 3 ਸਾਲ ਜਿਹੜਾ ਆ, ਕਿਸੇ ਦੇ ਘਰ ਵੀ ਜਾਂਦੇ ਹਾਂ ਨਾ ਜਦੋਂ ਪ੍ਰਾਹੁਣੇ ਬਣ ਕੇ, 2 ਦਿਨ ਦੇ ਵਿੱਚ ਅਸੀਂ ਅੱਕ ਜਾਂਦੇ ਹਾਂ ਵੀ ਨਹੀਂ, ਕਿਸੇ ਦੇ ਘਰ ਆ ਨਹੀਂ ਰਹਿਣਾ ਇਹਨਾਂ। ਤੇ ਸਾਡੇ ਆਪਣੇ ਘਰ ਟੁੱਟੇ ਆ। ਅਸੀਂ ਇੰਨੀ ਇੱਕ ਇੱਕ ਪੈਸਾ ਜੋੜ ਕੇ ਘਰ ਬਣਾਇਆ। ਅੱਜ ਕੱਲ੍ਹ ਘਰ ਬਣਾਉਣਾ ਸੌਖੀ ਗੱਲ ਨਹੀਂ ਹੈਗੀ, ਲੇਕਿਨ ਅਸੀਂ ਇੰਨਾ ਔਖਾ ਟਾਈਮ ਕੱਟਿਆ 3 ਸਾਲ ਦੇ ਵਿੱਚ। ਨਾ ਸਾਡਾ ਕੋਈ ਵਾਸ਼ਰੂਮ, ਨਾ ਸਾਡੀ ਕੋਈ ਕਿਚਨ, ਨਾ ਸਾਡਾ ਕੋਈ ਡਰਾਇੰਗ ਰੂਮ, ਨਾ ਕੁਛ ਵੀ ਨਹੀਂ। ਜਵਾਨ ਬੱਚੇ ਕਾਲਜ ਪੜ੍ਹਦੇ, ਹਰ ਪੜ੍ਹਾਈ ਕਰਦੇ ਨੇ, ਉਹਨਾਂ ਲਈ ਇੰਨਾ ਔਖਾ ਹੈ ਨਾ, ਪਰ ਅਸੀਂ ਹਰ ਇੱਕ ਗੱਲ ਐਡਜਸਟ ਕੀਤੀ ਹੈ, ਮਤਲਬ ਸਿੱਖੀ ਹੈ ਇਸ ਰੱਬ ਕੋਲ ਕਿ ਜਿੰਨਾ ਮਰਜ਼ੀ ਔਖਾ ਟਾਈਮ ਆ ਕੱਟਣਾ ਚਾਹੀਦਾ। ਲੇਕਿਨ ਔਖਾ ਟਾਈਮ ਰੱਬ ਨਹੀਂ ਦਿੰਦਾ, ਔਖਾ ਟਾਈਮ ਜਦ ਵੀ ਦਿੰਦੀ ਸਰਕਾਰ ਦਿੰਦੀ ਹੈ। ਲੇਕਿਨ ਸਰਕਾਰ ਨੂੰ ਇੰਨੀ ਸ਼ਰਮ ਹੋਣੀ ਚਾਹੀਦੀ ਹੈ ਵੀ ਜਿਹੜੇ ਸਾਡੇ ਲੋਕਾਂ ਨਾਲ ਜ਼ੁਲਮ ਕੀਤੇ ਨੇ, ਸਾਨੂੰ ਇੰਨਾ ਮਜਬੂਰ ਕੀਤਾ ਆ। ਅਸੀਂ ਦਿਨ ਰਾਤ ਰੋਏ ਆ। ਜਿੱਦਾਂ ਮੀਂਹ ਪੈਂਦਾ ਸੀ, ਅਸੀਂ ਜਾਗ ਜਾਗ ਕੇ ਰਾਤ ਕੱਟੀਆਂ ਸੀ। ਜਦੋਂ ਹਨੇਰੀ ਪੈਂਦੀ ਸੀ, ਬੱਚੇ ਕਿੱਦਾਂ ਡਰ ਜਾਂਦੇ ਨੇ ਮਾਸੂਮ ਵੀ ਕਿ ਕੀ ਹੋਏਗਾ, ਜਾਂ ਟੈਂਟ ਉੱਡ ਜਾਣੇ, ਜਾਂ ਸਮਾਨ ਕਿੱਥੇ ਰੱਖਾਂਗੇ ਆਪਾਂ, ਕਿੱਥੇ ਰੱਖਾਂ। ਹਰ ਇੱਕ ਗੱਲ ਅਸੀਂ ਆਪਣੇ ਸਰੀਰ 'ਤੇ ਹੰਢਾਈ ਹੈ, ਆਪਣੇ ਮਨ 'ਚ ਲਿਆਂਦੀ ਹੈ। ਲੇਕਿਨ ਸਰਕਾਰਾਂ ਨੂੰ ਹਜੇ ਤੱਕ 3 ਸਾਲਾਂ ਵਿੱਚ ਇੱਕ ਵਾਰੀ ਨਹੀਂ ਦਿਸਿਆ ਵੀ ਉਹ ਲੋਕ ਕਿੱਦਾਂ ਰਹਿੰਦੇ ਪਏ ਨੇ ਜਾਂ ਉਹ ਕਿੱਦਾਂ ਖਾਂਦੇ ਨੇ, ਕੀ ਉਹਨਾਂ ਦਾ ਖਾਣ ਪੀਣ ਕਿੱਦਾਂ ਦਾ, ਕੀ ਕਮਾਉਂਦੇ ਨੇ। ਸਾਡੇ ਤਾਂ ਕਮਾਈਆਂ ਵੀ ਬੰਦ ਨੇ। ਅਸੀਂ ਕਿੰਨਾ ਔਖਾ ਰਹਿਣ ਡੇ ਹਾਂ। ਸਾਡੇ ਲਈ ਹਰ ਚੀਜ਼ ਮੁਸ਼ਕਿਲ ਆ, ਹਰ ਚੀਜ਼ ਕੋਈ ਆਸਾਨ ਨਹੀਂ ਹੈਗੀ। ਹਰ ਚੀਜ਼ ਨੂੰ ਤਰਸਦੇ ਆ ਅਸੀਂ ਆਪਣੇ ਘਰਾਂ ਨੂੰ ਵੇਖ ਵੇਖ ਕੇ। ਅਸੀਂ ਕਿਉਂ ਨਹੀਂ ਆਪਣੀ ਜਗ੍ਹਾ ਛੱਡਦੇ? ਕਿਉਂਕਿ ਸਾਡੀ ਪੁਰਖਾਂ ਦੀ ਨਿਸ਼ਾਨੀਆਂ ਨੇ, ਸਾਡੀ ਆਪਣੀ ਜਗ੍ਹਾ ਹੈ, ਅਸੀਂ ਨਹੀਂ ਛੱਡ ਸਕਦੇ। ਅਸੀਂ ਕਿਸੇ ਹੋਰ ਦੇ ਘਰ ਵੀ ਜਾਈਏ ਨਾ, ਅਸੀਂ ਉੱਥੇ ਵੀ ਅੱਕ ਜਾਂਦੇ ਹਾਂ ਵੀ ਨਹੀਂ, ਕਿਸੇ ਦੇ ਘਰ ਇੰਨੇ ਇੰਨੇ ਟਾਈਮ ਨਹੀਂ ਕੱਟ ਸਕਦੇ। ਨਾ ਅਸੀਂ ਕਿਰਾਏ 'ਤੇ ਰਹਿ ਸਕਦੇ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਵੀ ਅਸੀਂ ਕਿਰਾਇਆ ਦੇ ਸਕੀਏ। ਅਸੀਂ ਆਪਣੀ
ਤੁਸੀਂ ਰਹਿ ਕਿਵੇਂ ਰਹੇ ਹੋ ਫਿਰ ਇੱਥੇ?
ਬਹੁਤ ਔਖਾ ਹੈ, ਮਤਲਬ ਕਿ ਕਮਾਈ ਵੀ ਬੜੀ ਔਖੀ ਹੈ। ਕਈ ਵਾਰੀ ਮਤਲਬ ਅਸੀਂ ਸੋਚਦੇ ਵੀ ਅੱਗੇ ਸਾਡੇ ਕਿੱਦਾਂ ਗੁਜ਼ਾਰਾ ਹੋਏਗਾ, ਲੇਕਿਨ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ, ਪਰਮਾਤਮਾ ਚੱਲ ਅੱਜ ਦਿਨ ਤਾਂ ਲੰਘ ਗਿਆ ਜਾਂ 2 ਦਿਨ ਲੰਘ ਗਏ, ਅੱਗੇ ਵੀ ਤੂੰ ਲੰਘਾਏਗਾ।
ਬੱਚੇ ਮਾੜਾ ਮੋਟਾ ਕਰ ਲੈਂਦੇ ਨੇ, ਜਿੱਦਾਂ ਮਤਲਬ ਪੜ੍ਹਦੇ ਨਾਲ ਪਾਰਟ ਟਾਈਮ ਕਰ ਲੈਂਦੇ ਨੇ, ਮਾੜਾ ਮੋਟਾ ਕੁਝ ਘਰ ਦਾ ਗੁਜ਼ਾਰਾ ਕਰ ਲੈਂਦੇ ਨੇ, ਲੇਕਿਨ ਇੰਨੇ ਵਿੱਚ ਗੁਜ਼ਾਰਾ ਨਹੀਂ ਚੱਲਦਾ। ਅੱਜ ਕੱਲ੍ਹ ਦੇ ਬੱਚੇ ਨੂੰ ਪੜ੍ਹਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ।
ਅੱਛਾ, ਪਰ ਉਦੋਂ ਜਦੋਂ ਘਰ ਢੱਠਣ ਦੀ ਨਵੀਂ ਨਵੀਂ ਗੱਲ ਚੱਲੀ ਸੀਗੀ, ਜਦੋਂ ਉਹ ਨਵਾਂ ਨਵਾਂ ਚਰਚਾ ਦੇ ਵਿੱਚ ਇਹ ਮਾਮਲਾ ਸੀ, ਉਦੋਂ ਕਈ ਵਾਰ ਸਰਕਾਰ ਨੇ ਕਿਹਾ ਕਿ ਤੁਹਾਨੂੰ ਕਈ ਥਾਵਾਂ ਦੇ ਉੱਪਰ ਆਫਰ ਵੀ ਕੀਤੀ ਸੀ ਕਿ ਤੁਸੀਂ ਉੱਧਰ ਜਾ ਕੇ ਰਹਿ ਸਕਦੇ ਹੋ, ਜਿੱਦਾਂ ਕੋਈ ਫਲੈਟਸ ਦੀ ਵੀ ਗੱਲ ਹੁੰਦੀ ਸੀਗੀ, ਤਾਂ ਕੀ ਤੁਹਾਡਾ ਮਤਾ ਨਹੀਂ ਪੈਂਦਾ ਉੱਧਰ ਜਾਣ ਨੂੰ ਜਾਂ ਕੀ ਕਾਰਨ ਹੈ ਕਿ ਤੁਸੀਂ ਸਰਕਾਰ ਦਾ ਕੋਈ ਆਫਰ ਨਹੀਂ ਮੰਨ ਰਹੇ?
ਪਹਿਲੀ ਗੱਲ, ਢਾਉਣ ਤੋਂ ਪਹਿਲਾਂ ਨਾ ਸਾਨੂੰ ਕੋਈ ਆਫਰ ਨਹੀਂ ਦਿੱਤੀ। ਜੇ ਅਸੀਂ ਕਿਸੇ ਦਾ ਘਰ ਢਾਉਂਦੇ ਹਾਂ ਨਾ, ਸਭ ਤੋਂ ਪਹਿਲਾਂ ਅਸੀਂ ਉਹਨੂੰ ਕੋਈ ਆਫਰ ਦਿੰਦੇ ਹਾਂ ਵੀ ਤੁਸੀਂ ਆਹ ਆਫਰ ਮੰਨੋ, ਤੁਸੀਂ ਇਹ ਤੁਹਾਡੇ ਘਰ ਢਾਉਣੇ ਆ, ਤੁਸੀਂ ਇੱਧਰ ਚਲ ਜਾਓ ਜਾਂ ਆਹ ਜਗ੍ਹਾ। ਜੇ ਸਾਨੂੰ ਪਹਿਲੇ ਜਿਹੜੀ ਆਫਰ ਦਿੰਦੇ ਤਾਂ ਸ਼ਾਇਦ ਅਸੀਂ ਮੰਨ ਵੀ ਜਾਂਦੇ, ਅਸੀਂ ਚੱਲ ਵੀ ਜਾਂਦੇ। ਵੀ ਢਾਉਣ ਦੇ ਬਾਅਦ ਜੇ ਸਾਨੂੰ ਕਹਿੰਦੇ ਵੀ ਤੁਸੀਂ ਢਾਠੇ ਖੂਹ 'ਚ ਪੈ ਜਾਓ, ਅਸੀਂ ਪੈ ਜਾਓਗੇ? ਅਸੀਂ ਤਾਂ ਨਹੀਂ ਪੈਂਦੇ। ਫਿਰ ਕਹਿੰਦੇ ਤੁਸੀਂ ਆਹ ਜਗ੍ਹਾ ਲੈ ਲਓ, ਤੁਸੀਂ ਆਹ ਫਲੈਟਾਂ 'ਚ ਚੱਲ ਜਾਓ, ਅਸੀਂ ਕਿਉਂ ਜਾਈਏ? ਜੇ ਇਹੜੀ ਆਫਰ ਦੇਣੀ ਸੀ ਜਾਂ ਸਾਡਾ ਭਲਾ ਸੋਚਣਾ ਸੀ, ਸਾਨੂੰ ਢਾਉਣ ਤੋਂ ਪਹਿਲਾਂ, ਇੱਥੇ ਘਰ ਢਾਉਣ ਤੋਂ ਪਹਿਲਾਂ ਸਾਨੂੰ ਪਹਿਲਾਂ ਐਡਜਸਟ ਕਰਦੇ, ਕਿਤੇ ਨਾ ਕਿਤੇ ਸਾਡਾ ਅਰੇਂਜਮੈਂਟ ਕਰਦੇ ਵੀ ਤੁਸੀਂ ਇੱਥੇ ਵਸਾਉਣ ਲੱਗੇ ਜਾਂ ਇੱਥੇ ਤੁਹਾਨੂੰ ਰੱਖਣ ਲੱਗੇ ਆ, ਤਾਂ ਅਸੀਂ ਮੰਨ ਵੀ ਜਾਂਦੇ। ਢਾਉਣ ਤੋਂ ਬਾਅਦ ਜੇ ਸਾਨੂੰ ਕਹਿੰਦੇ ਵੀ ਤੁਹਾਨੂੰ ਖੂਹ ਚੁੱਕ ਕੇ ਤੁਹਾਨੂੰ ਖਾਈ ਵਿੱਚ ਸੁੱਟਣ ਨੂੰ ਤਿਆਰ ਹੈ। ਇਹ ਸਭ ਉਹਦੀ ਚਾਲ ਸੀਗੀ, ਇੱਕ ਬੋਲ ਬਾਣੀ ਸੀਗੀ, ਕਰਨਾ ਕੁਛ ਵੀ ਨਹੀਂ ਸੀਗਾ ਉਹਨਾਂ। ਇਹ ਤਾਂ ਚੱਕਣ ਦੇ ਉਹਨੇ ਬਹਾਨੇ ਸੀਗੇ, ਇੱਥੇ ਉੱਠ ਜਾਣ, ਅਸੀਂ ਆਪਣੀ ਕੋਈ ਨਵੀਂ ਚਾਲ ਚਲੀਏ, ਮਲਬਾ ਚੱਕੀਏ, ਇੱਥੇ ਆਪਣਾ ਅਸੀਂ ਬਿਲਡਿੰਗਾਂ ਬਣਾਈਏ ਤੇ ਕੋਈ ਇਹਦਾ ਆਪਣਾ ਸ਼ੋਅਰੂਮ ਤਿਆਰ ਕਰੀਏ। ਇਹੀ ਚਾਲ ਸੀਗੀ ਸਾਰੀ, ਦੇਣਾ ਉਹਨਾਂ ਕੁਛ ਵੀ ਨਹੀਂ ਸੀਗਾ। ਜੇ ਉਹਨਾਂ ਨੇ ਦੇਣਾ ਹੁੰਦਾ, 3 ਸਾਲ ਦੇ ਵਿੱਚ ਇੱਕ ਵਾਰੀ ਵੀ ਆਏ ਸਾਡੇ ਕੋਲ ਦੇਣ? ਉਹਨਾਂ ਪਤਾ ਲੱਗਾ ਹੋਣਾ ਕਿ ਵੀ ਕੀ ਖਾਂਦੇ ਨੇ ਜਾਂ ਇਹਨੇ ਕੋਲ ਇਹਨੇ ਕਮਰੇ ਪਾ ਕੇ ਦੇਈਏ ਜਾਣੇ। ਇੱਕ ਇੱਕ ਕਮਰਾ ਵੀ ਪਾ ਕੇ ਦਿੰਦੇ, ਅਸੀਂ ਮੰਨ ਜਾਂਦੇ। ਚੱਲ ਸਰਕਾਰਾਂ ਕੋਲ ਗਲਤੀ ਹੋ ਗਈ ਤੇ ਮੰਨ ਲਓ ਤੁਹਾਡੇ ਕੋਲ ਗਲਤੀ ਹੋ ਗਈ। ਅਜੀ ਜਗਤਾਰ ਸਿੰਘ ਨੇ ਆਪਣੀ ਗਲਤੀ ਮੰਨੀ ਵੀ ਆਵੇ, ਸਾਡੇ ਕੋਲ ਗਲਤੀ ਹੋ ਗਈ ਹੈ, ਵੀ ਤੇਰੇ ਕੋਲ ਗਲਤੀ ਹੋ ਗਈ ਤੇ ਸਾਡੀ ਜਗ੍ਹਾ ਦੇ ਦੇ, ਅਸੀਂ ਬਣਾ ਲਏ, ਇੱਥੇ ਬਣਾ ਕੇ ਸਾਨੂੰ ਦੇ, ਅਸੀਂ ਤੇਰੀ ਗਲਤੀਆਂ ਤੈਨੂੰ ਮਾਫ ਕਰ ਦਿੰਦੇ ਹਾਂ, ਪਰ ਹੁਣ ਨਹੀਂ ਛੱਡਣੀ ਜਗ੍ਹਾ। ਹੁਣ ਅਸੀਂ ਬਿਲਕੁਲ ਨਹੀਂ ਛੱਡਣੀ, ਕਿਉਂਕਿ ਅਸੀਂ ਤਾਂ 3 ਸਾਲ ਕੱਟੇ ਆ, ਹੁਣ ਨਹੀਂ ਛੱਡ ਸਕਦੇ ਅਸੀਂ ਜਗ੍ਹਾ। ਜੇ ਸਰਕਾਰ ਆਪਣੀ ਜਿੱਦ ਤੇ, ਅਸੀਂ ਵੀ ਆਪਣੀ ਜਿੱਦ ਤੇ, ਕਿਉਂਕਿ ਸਾਡੀ ਜਗ੍ਹਾ ਹੈ, ਸਾਡੀ ਆਪਣੀ ਜ਼ਮੀਨ ਜਗ੍ਹਾ ਹੈ, ਅਸੀਂ ਕਿਉਂ ਛੱਡੀਏ?
ਅੱਛਾ, ਭਰੋਸਾ ਕੀ ਕੁਝ ਦਿੰਦੇ ਨੇ? ਕਿਉਂਕਿ ਕਈ ਵਾਰ ਤੁਸੀਂ ਸਰਕਾਰਾਂ ਨੂੰ ਘੇਰਿਆ, ਵੱਖ-ਵੱਖ ਜਿਹੜੇ ਸਮਾਗਮ ਹੁੰਦੇ ਨੇ, ਜਿਸ ਤਰੀਕੇ 15 ਅਗਸਤ ਦਾ ਹੋਵੇ ਜਾਂ ਕੋਈ ਵੀ ਹੋਵੇ, ਹੈ ਨਾ, ਜਦੋਂ ਸਰਕਾਰੀ ਨੁਮਾਇੰਦਾ ਆਉਂਦਾ ਆ, ਕੋਈ ਵੀ ਵੱਡਾ ਅਫਸਰ ਆਉਂਦਾ ਆ, ਤੁਸੀਂ ਉਹਨਾਂ ਨੂੰ ਘੇਰਨ ਜਾਂਦੇ ਸੀਗੇ, ਤਾਂ ਕੀ ਕੁਝ ਆਸ਼ਵਾਸਨ ਮਿਲਿਆ, ਕੋਈ ਭਰੋਸਾ ਮਿਲਿਆ?
ਉਹ ਭੱਜ ਜਾਂਦੇ, ਉਹ ਸਾਨੂੰ ਮਿਲਦੇ ਨਹੀਂ ਸੀ। ਉਹ ਝੂਠ ਕਹਿ ਦਿੰਦੇ ਹੁੰਦੇ ਸੀ, ਅਸੀਂ ਤੁਹਾਡਾ ਹੱਲ ਕਰਾਂਗੇ, ਸੀਐਮ ਨਾਲ ਤੁਹਾਡੀ ਮੀਟਿੰਗ ਕਰਾਂਗੇ, ਸੀਐਮ ਨਾਲ ਤੁਹਾਡੀ ਗੱਲ ਰੱਖਾਂਗੇ। ਬਸ ਇਸ ਗੱਲ ਦਾ ਆਸ਼ਵਾਸਨ ਦੇ ਕੇ ਦੂਜੇ ਦਿਨ ਫੇਰ ਭੁੱਲ ਜਾਂਦੇ ਸੀ, ਦੂਜੇ ਦਿਨ ਫਿਰ ਲੱਭਦੇ ਹੀ ਨਹੀਂ ਉਹ। ਫਿਰ ਉਹਨਾਂ ਨੇ ਝੂਠਾ ਦੇ ਕੇ, ਲਾਰਾ ਦੇ ਕੇ ਸਾਨੂੰ ਤੋਰ ਦਿੰਦੇ ਸੀ। ਮੁੜ ਕੇ ਉਹਨਾਂ ਨੂੰ ਫੋਨ ਕਰਕੇ ਪੁੱਛਣਾ ਜਾਂ ਜੇ ਉਹਨਾਂ ਕन्नै ਕੋਈ ਕੰਨੈਕਟ ਕਰਨੇ ਦੀ ਕੋਸ਼ਿਸ਼ ਕਰਨੀ, ਕੋਈ ਜਵਾਬ ਹੀ ਨਹੀਂ ਉਹਨਾਂ ਦਾ ਅੱਗੇ।
ਅੱਛਾ, ਹੁਣ ਜਿਹੜੇ ਨਵਾਂ ਮਾਮਲਾ ਚੱਲਦਾ ਪਿਆ, ਜਿਸ ਨੂੰ ਲੈ ਕੇ ਜਿਹੜੀ ਤੁਸੀਂ ਵੀ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਸੀਗੇ, 700 ਘਰਾਂ ਦਾ ਜਿਹੜਾ ਇਹ ਮਾਮਲਾ ਹੈਗਾ, ਹੈ ਨਾ, ਉਹਨਾਂ ਨੂੰ ਜਿਸ ਤਰੀਕੇ ਨੋਟਿਸ ਆਉਂਦੇ ਨੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੈਗੇ ਹੋ? ਕਿ ਜਿਸ ਤਰੀਕੇ ਉਹ ਕਹਿੰਦੇ ਨੇ ਕਿ ਪਾਵਰਕਾਮ ਦੀ ਜ਼ਮੀਨ ਸੀਗੀ, ਜ਼ਮੀਨ ਦੇ ਉੱਪਰ ਕਬਜ਼ਾ ਸੀ, ਜਿਸ ਕਾਰਨ ਉਹਨਾਂ ਨੇ ਗੱਲ ਕਹੀ, ਹਾਲਾਂਕਿ ਉਹਨਾਂ ਨੂੰ ਸਟੇ ਤਾਂ ਨਹੀਂ ਮਿਲਿਆ, ਪਰ ਉਹਨਾਂ ਦਾ ਮਾਮਲਾ ਜਿਹੜਾ ਉਹ ਅਦਾਲਤ ਦੇ ਵਿੱਚ 14 ਤਰੀਕ ਨੂੰ ਸੁਣਵਾਈ ਹੋਣੀ ਹੈ।
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਉਹਨਾਂ ਵੀ ਤੁਸੀਂ ਤਗੜੇ ਹੋ ਜਾਓ, ਸਰਕਾਰਾਂ ਨਾਲ ਜੇ ਲੜਨਾ ਤਾਂ ਤਗੜੇ ਹੋ ਜਾਓ, ਕਿਉਂਕਿ ਇਹਨਾਂ ਨੂੰ ਜਿਸ ਹਿਸਾਬ ਦੀ ਸਰਕਾਰ ਨੂੰ ਉਸ ਹਿਸਾਬ ਨਾਲ ਇਹਨਾਂ ਨੂੰ ਜਵਾਬ ਦੇਣਾ ਪੈਣਾ। ਜੇ ਇਹ ਤੁਹਾਡੇ ਤੇ ਝਾੜੂ ਚਲਾਉਂਦੀ ਹੈ, ਤੁਹਾਨੂੰ ਵੀ ਝਾੜੂ ਚਲਾਉਣਾ ਪੈਣਾ ਆ। ਇਹਨਾਂ ਨੂੰ ਤਾਂ ਹੀ ਸੂਦ ਆਉਣਾ। ਇਹ ਨਹੀਂ ਆਪੇ ਤੁਹਾਡੇ ਤੇ ਮਾਰਨਗੇ ਤੁਹਾਨੂੰ, ਤੁਹਾਡੇ ਘਰ ਤੋੜ ਕੇ ਬਾਹਰ ਆ ਜਾਣਗੇ। ਤੁਸੀਂ ਇੰਨੇ ਕਮਜ਼ੋਰ ਨਾ ਬਣੋ, ਕਿਉਂਕਿ ਅਸੀਂ ਇੱਕ ਵਾਰੀ ਕਮਜ਼ੋਰ ਬਣ ਕੇ ਦੇਖ ਲਿਆ, ਅੱਜ ਅਸੀਂ ਸੜਕਾਂ 'ਚ ਬੈਠੇ ਆ। ਜੇ ਤੁਸੀਂ ਆਪਣਾ ਘਰ ਲੈਣਾ ਹੈ ਨਾ ਤਾਂ ਘਰੋਂ ਹਿੱਲਣਾ ਨਹੀਂ, ਆਪਣੇ ਘਰ ਨਹੀਂ ਤੋੜਨ ਦੇਣੇ। ਸਰਕਾਰ ਬੜਾ ਕੁਛ ਕਰਦੀ ਹੈ, ਇਹਨਾਂ ਅੱਗੇ ਵੀ ਕਰਨਾ, ਲੇਕਿਨ ਸਰਕਾਰਾਂ ਦਾ ਜਿਹੜਾ ਜਵਾਬ ਹੈ ਉਹ ਸਰਕਾਰ ਦੇ ਥਰੂ ਹੀ ਦੇਣਾ ਪੈਣਾ ਉਹਨਾਂ ਨੂੰ।
ਜੀ, ਤਾਂ ਤੁਸੀਂ ਦੇਖਿਆ ਕਿ ਜਿਹੜੇ ਲੋਕ ਨੇ ਉਹ ਕਾਫੀ ਮਹਿਲਾਵਾਂ ਵਿੱਚ ਕਾਫੀ ਖਾਸ ਰੋਸ ਹੈਗਾ। ਕੀ ਨਾਮ ਹੈ ਆਪਣਾ? ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਚਰਨਜੀਤ ਕੌਰ।
ਅੱਛਾ, ਕਦੋਂ ਤੋਂ ਤੁਸੀਂ ਇੱਥੇ ਰਹਿ ਰਹੇ ਸੀ ਤਾਂ ਹੁਣ ਜਿਸ ਤਰੀਕੇ
ਸਾਡਾ ਤਾਂ ਜੰਮਪਲ ਹੀ ਇੱਥੋਂ ਦਾ ਹੈ। ਸਾਡੇ ਬਜ਼ੁਰਗ ਪੰਜ ਪੀੜ੍ਹੀਆਂ, ਪੰਜਵੀਂ ਪੀੜ੍ਹੀ ਆ ਗਈ ਆ। ਹੁਣ ਕਿੰਨਾ ਕੁ ਦੱਸੀਏ? ਜੇ ਸਰਕਾਰ ਨੂੰ ਇੰਨਾ ਪਤਾ ਹੁੰਦਾ, ਉਦੋਂ ਦੀ ਪਹਿਲੀ ਪੀੜ੍ਹੀ ਨੂੰ ਉਠਾਲ ਕੇ ਇੱਥੇ ਕੱਢ ਦਿੰਦੀ ਤੇ ਕੁਛ ਅੱਜ ਨੂੰ ਸੋਚਿਆ ਹੁੰਦਾ ਸਾਡੇ ਮਾਂ ਪਿਓ ਨੇ। ਜਦੋਂ ਸਾਨੂੰ ਪਤਾ ਸਾਡੀ ਜਗ੍ਹਾ ਤੇ ਅਸੀਂ ਕਿੱਦਾਂ ਹੁਣ ਨਿਕਲ ਜਾਈਏ। ਜਿਸ ਦਿਨ ਇਹਨਾਂ ਨੇ 9 ਤਰੀਕ ਨੂੰ ਢਾਉਣ ਆਏ ਆ, 3 ਸਾਲ ਹੋ ਗਏ ਆ, ਤੇ ਉਸ ਦਿਨ ਇਹਨਾਂ ਨੇ ਸਾਨੂੰ ਗੱਡੀਆਂ 'ਚ ਪਾ ਕੇ ਧੂ ਧੂ ਕੇ, ਬੱਚੇ ਕੁਰਲਾਉਂਦੇ, ਇਹਨਾਂ ਨੇ ਵਿੱਚ ਗੱਡੀਆਂ 'ਚ ਸੁੱਟ ਕੇ ਲੈ ਗਏ। ਛੋਟੀਆਂ ਛੋਟੀਆਂ ਸਾਡੀਆਂ ਬੇਟੀਆਂ ਜਿਹੜੀਆਂ ਘਰ ਦੇ ਵਿੱਚ ਸੀ, ਜਿਹੜਾ ਸਮਾਨ ਕੱਢਣ ਜੋਗੀਆਂ ਨਹੀਂ ਸੀਗੀਆਂ। ਜੋ ਜੋ ਇਹਨਾਂ ਨੇ ਸਾਡੇ ਨਾਲ ਕੀਤਾ। ਜੇ ਸਰਕਾਰ ਨੇ ਦੇਣਾ ਸੀ, ਸਾਡੇ ਨਾਲ ਪਹਿਲਾਂ ਗੱਲਬਾਤ ਕਰਦੀ ਕਿ ਅਸੀਂ ਆਹ ਫਲੈਟ ਵਾ ਜਾਂ ਕੋਈ ਵੀ ਚੀਜ਼ ਦੀ ਮੰਗ ਰੱਖੀ, ਉਦੋਂ ਕਿਉਂ ਨਾ ਰੱਖੀ? ਹੁਣ ਜਦੋਂ ਢਾਹ ਕੇ ਢੇਰੀਆਂ ਸਾਡੀਆਂ ਇੱਜ਼ਤਾਂ ਸੜਕਾਂ ਦੇ ਉੱਤੇ ਸਾਡੀਆਂ ਚੁੰਨੀਆਂ ਲੱਥ ਕੇ, ਤੇ ਹੁਣ ਕਹਿੰਦੀ ਤੁਸੀਂ ਫਲੈਟਾਂ 'ਚ ਚੱਲ ਜਾਓ, ਤੁਹਾਨੂੰ ਉੱਥੇ ਦੇ ਦੇਣਾ, ਪਰ ਮਿਲਣਾ ਕਿਤੇ ਨਹੀਂ ਸੀ। ਇਹ ਝਾਂਸਾ ਸੀਗਾ। ਲਤੀਫਪੁਰਾ ਹੈਗਾ, ਲਤੀਫਪੁਰਾ ਰਹੇਗਾ, ਇੱਥੇ ਹੀ ਵਸਾਇਆ ਜਾਏਗਾ। ਇਹ ਸਾਡੀ ਮੰਗ ਵਾ। ਅਸੀਂ ਲਤੀਫਪੁਰਾ ਨਹੀਂ ਛੱਡਣਾ, ਕਿਉਂਕਿ 70 ਸਾਲ ਥੋੜ੍ਹੇ ਨਹੀਂ ਹੁੰਦੇ। ਕੋਈ 12 ਸਾਲ ਰਹਿ ਲੇ ਨਾ, ਉਹ ਮਾਲਕ ਹੁੰਦਾ, ਉਹਨੂੰ ਕੱਢਣਾ ਔਖਾ ਹੁੰਦਾ, ਭਾਵੇਂ ਰਜਿਸਟਰੀ ਵਾਲਾ ਥਾਂ ਅਗਲੇ ਦਾ ਹੋਏ ਮਾਲਕ ਦਾ, ਤੇ ਪਰ ਕਿਰਾਏਦਾਰ ਨਹੀਂ ਨਿਕਲਦਾ। ਅਸੀਂ 70 ਸਾਲ ਤੋਂ ਰਹਿ ਰਹੇ ਆ।
ਅੱਛਾ, ਜਿਸ ਤਰੀਕੇ ਜਲੰਧਰ ਦੇ ਵਿੱਚ ਇੱਕ ਕਾਰਨਰ ਇਹ ਵਾਲਾ ਹੈ ਨਾ, ਮਾਡਲ ਟਾਊਨ ਦੇ ਨੇੜੇ ਪੈ ਜਾਂਦਾ ਲਤੀਫਪੁਰਾ, ਦੂਸਰਾ ਕਾਰਨਰ ਆਪਾਂ ਦੇਖਦੇ ਹਾਂ ਕਿ ਲੱਦੇਵਾਲ ਕੈਂਪਸ ਦੇ ਕੋਲ ਹੈ, ਜਿਹਨੂੰ ਬੇਅੰਤ ਨਗਰ ਕਿਹਾ ਜਾਂਦਾ ਹੈ, ਅੰਬੇਡਕਰ ਨਗਰ ਵੀ ਕਹਿੰਦੇ ਨੇ ਉਸ ਇਲਾਕੇ ਨੂੰ। ਉਸ ਇਲਾਕੇ ਦੇ ਵਿੱਚ 700 ਘਰ ਕਹਿੰਦੇ ਨੇ ਕਿ ਇਫੈਕਟ ਹੋ ਰਿਹਾ ਉਸ ਦੇ ਨਾਲ, ਤਾਂ ਉਸ ਨੂੰ ਕਿਵੇਂ ਦੇਖ ਰਹੇ ਹੋ? ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਖੜੋਗੇ?
ਹਾਂਜੀ, ਅਸੀਂ ਖੜ੍ਹੇ ਆ, ਅਸੀਂ ਅੱਜ ਵੀ ਖੜ੍ਹੇ ਆ, ਜਿਸ ਟਾਈਮ ਮਰਜ਼ੀ ਅਸੀਂ ਖੜ੍ਹੇ ਆ, ਕਿਉਂਕਿ ਸਾਡੇ ਨਾਲ ਜੋ ਕੁਝ ਹੋਇਆ, ਅਸੀਂ ਕਹਿੰਦੇ ਪਰਮਾਤਮਾ ਕਿਸੇ ਨਾਲ ਨਾ ਹੋਏ, ਕਿਉਂਕਿ ਜਿੰਨੀ ਜ਼ਿੰਦਗੀ ਅਸੀਂ 3 ਸਾਲ ਦੇ ਵਿੱਚ ਜਿਹੜੀ ਨਰਕਾਂ ਦੇ ਵਿੱਚ ਕੱਢ ਰਿਹਾ, ਵਾਹਿਗੁਰੂ ਇੱਦਾਂ ਦੀ ਕਿਸੇ ਨੂੰ ਨਾ ਕਢਾਏ। ਉਹਨਾਂ ਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ। ਸਾਡੀ ਤੇ ਇਹੋ ਆ, ਕਿਉਂਕਿ ਜੇ ਉਹਨਾਂ ਦੇ ਵੋਟਰ ਕਾਰਡ ਜੋ ਇਹਨਾਂ ਦੇ ਪਹਿਲਾਂ ਪ੍ਰੂਫ ਕਿਉਂ ਬਣਾਉਂਦੇ ਆ? ਜੇ ਆਪਾਂ ਇੱਥੋਂ ਦੇ ਰਹਿਣ ਵਸੇਰੇ ਨਹੀਂ ਗੇ ਤੇ ਉਹਨਾਂ ਦੇ ਪ੍ਰੂਫ ਕਿਉਂ ਬਣਾਉਂਦੇ ਆ? ਉਸ ਟਾਈਮ ਕੱਢਿਆ ਜਾਣਾ ਚਾਹੀਦਾ। ਸਾਡੀ ਤੇ ਇਹੀ ਮੰਗ ਆ ਵੀ ਬੇਅੰਤ ਨਗਰ ਉੱਥੇ ਹੀ ਬਸਣਾ ਚਾਹੀਦਾ, ਉਹਨਾਂ ਦਾ ਹੱਲ ਹੋਣਾ ਚਾਹੀਦਾ।
ਬਾਕੀ ਜੇ ਕਹਿੰਦੇ ਆ ਵੀ ਪ੍ਰੂਮਾ ਟੈਸਟ ਵਾਲੇ, ਜਦੋਂ ਇੱਥੇ 70 ਸਾਲ ਸੀ ਉਦੋਂ ਪ੍ਰੂਮਾ ਟੈਸਟ ਬਣੀ ਨਹੀਂ ਸੀ, ਹੁਣ ਕਿੱਦਾਂ ਕਹਿੰਦੇ ਪ੍ਰੂਮਾ ਟੈਸਟ ਦਾ ਇਹ ਜਗ੍ਹਾ ਵਾ? ਉਹ ਵਾਲੇ ਪ੍ਰੂਫ ਸਾਨੂੰ ਦੇਣ, ਅਸੀਂ ਅੱਜ ਖਾਲੀ ਕਰ ਦਾਂਗੇ। ਜਿਹੜੇ 70 ਸਾਲ ਪਹਿਲੇ ਆ ਨਾ ਪ੍ਰੂਮਾ ਟੈਸਟ ਵਾਲੇ, ਸਾਨੂੰ ਦਿਖਾ ਦੇਣ ਕਿ ਆਹ ਪ੍ਰੂਮਾ ਟੈਸਟ ਹੀ ਇਹ ਜਗ੍ਹਾ ਉਹਨਾਂ ਦੀ ਆ। ਇਹ ਤੇ ਭੌ ਮਾਫੀਆ ਰਲੇ ਆ, ਵੱਡੇ ਵੱਡੇ ਮਗਰਮੱਛ ਵਾ। ਜ਼ਮੀਨਾਂ ਮਹਿੰਗੀਆਂ ਹੋ ਗਿਆ ਗਰੀਬਾਂ ਦੇ ਉੱਤੇ ਡਿਸ਼ ਮਸ਼ੀਨਾਂ ਚਲਾ ਕੇ ਥਾਣਿਆਂ 'ਚ ਪਹੁੰਚਾ ਦਿੰਦੇ ਆ, ਉੱਥੇ ਪਹੁੰਚਾ ਦਿੰਦੇ ਆ ਕਿ ਜਿੰਨੇ ਕੁ ਪਰਿਵਾਰ ਹੀ, ਇੱਕ ਪਰਿਵਾਰ ਦੇ ਅੱਜ ਕੱਲ੍ਹ ਤੁਹਾਨੂੰ ਪਤਾ ਦੋ ਜਾਂ ਚਾਰ ਜੀ ਹੁੰਦੇ ਆ, ਤੇ ਜਿਹਦੇ ਦੋ ਜੇ ਥਾਣਿਆਂ ਦੇ ਵਿੱਚ ਲੈ ਜਾਣ ਤੇ ਦੋ ਵਾਲਿਆਂ ਦੇ ਰੋਂਦੇ ਬੈਠੇ ਇੱਥੇ, ਇਹਨਾਂ ਨੂੰ ਰੋਂਦੇ ਸੀ ਭਗਵੰਤ ਮਾਨ ਦੀ ਜਾਨ ਨੂੰ, ਉਹਦੇ ਮਕਾਨ ਉਹਦੀ ਕਰਦੇ ਸੀ ਇੱਥੇ ਬੈਠੇ। ਕੋਈ ਨਹੀਂ, ਜੇ ਇਹ ਨਹੀਂ ਰਿਹਾ ਤਾਂ ਗਾਂਹ ਉਹਨੇ ਕਿਹੜੇ ਵਸਣ ਜੋਗੇ ਰਹਿਣਾ, ਉਹਦਾ ਪਰਿਵਾਰ ਵੀ ਇੱਦਾਂ ਹੀ ਜਾਣਾ।
ਤਾਂ ਤੁਸੀਂ ਵੇਖਿਆ ਕਿ ਲਤੀਫਪੁਰਾ ਵਾਸੀ ਵੀ ਜਿਹੜੇ ਨੇ ਉਹ ਵੀ ਹੁਣ ਉਹਨਾਂ ਦੇ ਹੱਕ ਦੇ ਵਿੱਚ ਖੜਦੇ ਹੋਏ ਨਜ਼ਰ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ 'ਚ ਜੋ ਕੁਝ ਹੋਏਗਾ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿਣਗੇ। ਤਾਂ ਤੁਸੀਂ ਵੇਖਿਆ ਕਿ ਲਤੀਫਪੁਰਾ ਵਾਸੀ ਵੀ ਜਿਹੜੇ ਨੇ ਉਹ ਬੇਅੰਤ ਨਗਰ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਹੱਕਾਂ ਦੇ ਵਿੱਚ ਖੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ 14 ਤਰੀਕ ਨੂੰ ਭਵਿੱਖ ਤੈਅ ਹੋਣਾ ਹੈ ਕਿ ਆਖਿਰ ਇਹਨਾਂ ਦੇ ਉੱਪਰ ਕਾਰਵਾਈ ਹੁੰਦੀ ਹੈ ਜਾਂ ਕਿ ਕੁਝ ਇਹਨਾਂ ਦੇ ਮਾਮਲੇ ਦੇ ਵਿੱਚ ਐਕਸ਼ਨ ਹੁੰਦਾ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਤਾਂ ਜੋ ਵੀ ਅਪਡੇਟ ਹੋਏਗੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਤਦ ਤੱਕ ਲਈ ਵੇਖਦੇ ਰਹੋ RPD 24।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।